ਪ੍ਰੀਤ ਨੇ ਵੇਖ ਕੇ ਖੁਸ਼ ਹੋ ਜਾਣਾ। ਮੇਰੇ ਲਈ ਸੂਟ ਲਿਆਂਦਾ। ਪ੍ਰੀਤ ਪਤਾ ਨਹੀਂ ਕਿੱਥੇ ਗਈ ਹੋਣੀ ਹੈ, ਬਾਹਰ ਬੂਹਰ ਚਲ ਗਈ ਹੋਣੀ ਤੁਰਨ ਫਿਰਨ। ਵਿਚਾਰੀ ਕੋਈ ਗੱਲ ਨਹੀਂ, ਤੁਰ ਫਿਰ ਆਵੇ। ਗਰਮੀ ਵੀ ਕਿੰਨੀ, ਰੱਬ ਨੇ ਪਤਾ ਨਹੀਂ ਗਰਮੀ ਕਿੱਦਣ ਕਦੋਂ ਲਾਹੁਣੀ। ਕਿਤੇ ਠੰਡ ਆਊਗੀ, ਸ਼ੁਕਰ ਹੈ, ਕਿਤੇ ਸੁੱਖ ਦਾ ਸਾਹ ਆਊਗਾ। ਇੱਥੇ ਬਹਿ ਜਾਂਦੀ ਘੜੀ, ਆ ਜਾਣਾ ਪ੍ਰੀਤ ਨੇ ਸੂਟ ਵਿਖਾ ਕੇ ਨਾ, ਫੇਰ ਹੀ ਉੱਠਦੀ ਆ, ਨਾਲੇ ਕੋਈ ਕੰਮ ਧੰਦਾ ਕਰ ਲੈਂਦੀ।
ਬੰਦ ਕਰੀਂ ਮਾੜੀ ਜਿਹੀ, ਬੰਦ।
ਮੈਂ ਕੁਰਸੀਆਂ ਵੀ ਪਤਾ ਨਹੀਂ ਕਿੰਨੇ ਬਣਾ ਦਿੱਤੀਆਂ, ਲੱਤਾਂ ਹੀ ਦੁਖਣ ਲੱਗ ਪੈਂਦੀਆਂ ਬਹਿ ਬਹਿ ਕੇ, ਲਮਕਾ ਲਮਕਾ।
ਭਾਬੀ ਜੀ, ਕੀ ਕਰਨ ਡਏ ਹੋ?
ਆ ਗਈ ਪ੍ਰੀਤ, ਕਿੱਥੇ ਗਈ ਹੈ?
ਹਾਂਜੀ ਭਾਬੀ ਜੀ, ਆਪਣੀ ਫਰੈਂਡ ਵੱਲ ਗਈ ਹਾਂ ਮੈਂ।
ਅੱਛਾ ਅੱਛਾ, ਮੈਂ ਅੱਗੇ ਆਖਿਆ ਤੁਰਨ ਫਿਰਨ ਗਈ ਹੋਊਗੀ, ਚੱਲ ਕੋਈ ਗੱਲ ਨਹੀਂ, ਆ ਜਾਂਦੀ ਹੈ।
ਤੁਸੀਂ ਕਿੱਥੇ ਗਏ ਹੋ? ਆਹ ਕੀ ਲੈ ਕੇ ਆਏ ਹੋ?
ਇਹ ਪ੍ਰੀਤ, ਵੇਖਾਂ ਕੀ ਹੈ, ਸਰਪ੍ਰਾਈਜ਼ ਤੇਰੇ ਵਾਸਤੇ।
ਹਾਏ, ਕਿੰਨਾ ਸੋਹਣਾ ਸੂਟ ਹੈ, ਕਿੰਨਾ ਦਾ ਵਾ?
ਵੇ ਸੋਚ ਖਾਂ ਕਿਹਦਾ ਹੋਊਗਾ?
ਪਤਾ ਨਹੀਂ ਭਾਬੀ ਜੀ, ਹੁਣ ਤੁਸੀਂ ਦੱਸੋਗੇ ਤਾਂ ਫੇਰ ਹੀ ਪਤਾ ਲੱਗੂਗਾ।
ਤੂੰ ਗੈਸ ਕਰ ਖਾਂ ਕਿਹਦਾ ਸੂਟ ਹੋਊਗਾ ਇਹ?
ਭਾਬੀ ਜੀ, ਤੁਹਾਡਾ ਹੀ ਹੋਣਾ ਵਾ, ਕਿੱਡਾ ਸੋਹਣਾ ਸੂਟ ਆ, ਹਾਏ, ਕਿੱਥੋਂ ਲਿਆ ਹਾਂ।
ਜਾ ਨੀ ਕਮਲੀਏ। ਤੇਰਾ ਹੀ।
ਹਾਏ, ਸੱਚੀ?
ਹੋਰ।
ਮੇਰਾ ਸੂਟ ਆ?
ਹਾਂ।
ਹਾਏ, ਕਿੱਡਾ ਸੋਹਣਾ ਸੂਟ ਆ ਭਾਬੀ, ਮੈਨੂੰ ਕਿੰਨਾ ਸੋਹਣਾ ਲੱਗੂਗਾ ਪਾਇਆ।
ਤੇ ਹੋਰ, ਮੈਂ ਕਿਹਾ ਤੇਰਾ ਰੰਗ ਗੋਰਾ ਚਿੱਟਾ ਵਾ ਤੇ ਡਾਰਕ ਜਿਹਾ ਰੰਗ ਖੜਦੀ ਐ, ਤੈਨੂੰ ਡਾਰਕ ਹੀ ਰੰਗ ਪਸੰਦ ਨੇ ਨਾ।
ਭਾਬੀ ਜੀ, ਬਹੁਤ ਪਸੰਦ ਆ, ਤੁਸੀਂ ਕਿੰਨੇ ਚੰਗੇ ਹੋ, ਕਿੱਡਾ ਸੋਹਣਾ ਸੂਟ ਲੈ ਕੇ ਆਏ ਮੇਰੇ ਲਈ।
ਤੇ ਹੋਰ ਤੇ ਪੜ੍ਹਾਈ ਪੜੂਈ ਕਿੱਦਾਂ ਚੱਲਦੀ ਆ?
ਭਾਬੀ ਜੀ, ਵਧੀਆ ਵਾ। ਮੈਂ ਆਪਣੀ ਫਰੈਂਡ ਵੱਲ ਗਈ ਹਾਂ ਪੁੱਛਣ ਤੇ ਉਹ ਕਹਿਣ ਡਏ ਮੈਂ ਅੱਗੇ ਸਟੱਡੀ ਕਰਨੀ ਆ।
ਅੱਛਾ ਅੱਛਾ।
ਹਾਂਜੀ।
ਤੇ ਆ ਮੈਂ ਕਿਹਾ ਸੂਟ ਬਣਾਇਆ ਵਾ ਤੇ ਦੁਪੱਟਾ ਨਹੀਂ ਓਦਾਂ ਮੈਂ ਅਜੇ ਡਾਈ ਕਰਾਇਆ।
ਕੋਈ ਨੀ।
ਮੈਂ ਕਿਹਾ ਪ੍ਰੀਤ ਨੂੰ ਪੁੱਛ ਕੇ ਨਾ ਵੀ ਕਿਹੜੇ ਕਲਰ ਦਾ ਕਰਾਉਣਾ ਵਾ, ਫਿਰ ਕਰਾ ਲਿਆਉਂਗੀ ਸਵੇਰੇ ਜਾ ਕੇ। ਦੱਸ ਦੇ ਕਿਹੜੇ ਦਾ ਪਾਉਣਾ ਈ।
ਕੋਈ ਨਹੀਂ ਭਾਬੀ ਜੀ, ਇੰਨਾ ਸੋਹਣਾ ਸੂਟ ਤੁਸੀਂ ਬਣਾ ਲਿਆ, ਜਿਹੜੇ ਵੀ ਰੰਗ ਦਾ ਲੈ ਦੋਗੇ ਮੈਂ ਪਾ ਲੈਣਾ।
ਨਹੀਂ ਨਹੀਂ, ਨਹੀਂ ਬਾਊ, ਪਰ ਫਿਰ ਵੀ ਆਪਣੀ ਚੁਆਇਸ ਹੁੰਦੀ, ਦੱਸ ਦੇ ਤੂੰ ਮੈਨੂੰ ਮਾੜਾ ਜਿਹਾ।
ਪਿੰਕ ਕਲਰ ਦਾ ਕਰਾ ਦਿਓ ਮੈਨੂੰ।
ਮੈਂ ਵੀ ਪਿੰਕ ਹੀ ਆਹਨੀ ਆ, ਮੈਂ ਕਿਹਾ ਤੇਰਾ ਰੰਗ ਬੜਾ ਗੋਰਾ ਵਾ ਤੇ ਤੈਨੂੰ ਸੋਹਣਾ ਲੱਗਣਾ ਵਾ।
ਹਾਂਜੀ ਭਾਬੀ ਜੀ, ਕਿੱਡਾ ਸੋਹਣਾ ਸੂਟ ਹੈ, ਤੁਸੀਂ ਕਿੰਨੇ ਚੰਗੇ ਹੋ ਨਾ।
ਹਾਂ, ਐਵੇਂ ਨਹੀਂ ਕਰੀਦਾ ਹੁੰਦਾ। ਦੱਸ, ਮੈਂ ਨਹੀਂ ਤੇਰਾ ਚਾਅ ਰੀਝ ਪੂਰਾ ਕਰਨਾ ਤੇ ਹੋਰ ਕਿੰਨੇ ਕਰਨਾ ਹੈ? ਕਮਲੀਏ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ।
ਹਰ ਕੋਈ, ਹਰ ਕਿਸੇ ਨੂੰ ਏਦਾਂ ਦੀ ਭਰਜਾਈ ਦੇਵੇ ਤੇ ਕਿੱਡਾ ਵਧੀਆ। ਭਾਬੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ, ਦੱਸ।
ਭਾਬੀ ਜੀ, ਮੇਰੀ ਨਾ ਇੱਕ ਫਰੈਂਡ ਆ, ਹੁਣੇ ਮੈਂ ਆਪਣੀ ਫਰੈਂਡ ਵੱਲ ਗਈ ਹਾਂ ਨਾ।
ਅੱਛਾ, ਅੱਛਾ।
ਉਹ ਮੈਨੂੰ ਦੱਸਣ ਡਈ, ਉਹਦਾ ਸੈਕਸ਼ਨ ਵੱਖਰਾ ਨਾ, ਉਹ ਕਹਿੰਦੀ ਸਾਡੀ ਕਲਾਸ 'ਚ ਇੱਕ ਕੁੜੀ ਆ, ਉਹਦੀ ਨਾ ਮੰਮੀ ਨਹੀਂ ਹੈਗੀ ਵਿਚਾਰੀ ਦੀ, ਤੇ ਉਹਦੀ ਭਰਜਾਈ ਨਾ ਸਾਰਾ ਕੰਮ ਕਰਾ ਕੇ ਵਿਚਾਰੀ ਨੂੰ ਫੇਰ ਸਕੂਲੇ ਭੇਜਦੀ ਆ। ਆਂਦੀ ਮੇਰੇ ਤੋਂ ਸਾਰਾ ਕੰਮ ਕਰਾਉਂਦੀ, ਗੋਹਾ ਪੋਚਾ ਸਾਰਾ ਕੁਝ ਲਵਾ ਕੇ ਫੇਰ ਸਕੂਲੇ ਭੇਜਦੀ। ਮੈਨੂੰ ਬੜਾ ਹੀ ਹੋਰ ਤਰ੍ਹਾਂ ਹੋਇਆ ਸੁਣ ਕੇ, ਮੈਂ ਕਿਹਾ ਹਾਏ, ਮੇਰੀ ਭਰਜਾਈ ਤੇ ਏਡੀ ਚੰਗੀ ਆ ਤੇ ਉਹ ਵਿਚਾਰੀ ਦੀ ਕਿੱਦਾਂ ਫੀਲ ਹੁੰਦਾ ਉਹ ਜਿਹਦੀ ਮੰਮੀ ਨਹੀਂ ਹੈਗੀ।
ਅੜੀਏ, ਮੈਂ ਓਦਾਂ ਪ੍ਰੀਤ ਗੱਲ ਸੋਚਦੀ ਆ ਕਿ ਕਿੱਦਾਂ ਦੀਆਂ ਉਹ ਜਨਾਨੀਆਂ ਹੁੰਦੀਆਂ ਹਨਾ।
ਭਾਬੀ ਜੀ, ਮੈਂ ਸੱਚੀ ਬੜੀ ਲੱਕੀ ਆ, ਤੁਸੀਂ ਮੈਨੂੰ ਮਿਲੇ ਹੋ। ਜੇ ਉਹ ਵਿਚਾਰੀ ਰੋਜ਼ ਸਕੂਲੇ ਆਣ ਕੇ ਰੋਂਦੀ ਆ।
ਹਾਏ ਹਾਏ, ਨਿਆਣੀ ਵਿਚਾਰੀ ਦੱਸ ਹੈਂ।
ਤੇ ਕੀ ਹੋ ਜਾਊਗਾ ਤੇ ਜੇ ਉਹਦੀ ਮਾਂ ਨਹੀਂ ਹੈਗੀ, ਭਰਜਾਈ ਕਰ ਦੂ ਤੇ ਕਿੱਡੀ ਕੁ ਗੱਲ ਵਾ।
ਭਾਬੀ ਜੀ, ਉਹ ਕਹਿੰਦੀ ਆ ਕਿ ਉਹਨੂੰ ਮੈਂ ਵਿਆਹ ਵੀ ਦੇਣਾ, ਵੇਖੋ ਅਜੇ ਉਹਨੇ ਪਲੱਸ 2 ਕੀਤੀ ਤੇ ਉਹਦੇ ਵਾਸਤੇ ਰਿਸ਼ਤੇ ਵੀ ਵੇਖਣ ਲੱਗ ਗਈ ਤੇ ਕਹਿੰਦੀ ਉਹਨੂੰ ਗਲੋਂ ਲਾਹੋ, ਉਹ ਅਜੇ ਏਦਾਂ ਦੀਆਂ ਗੱਲਾਂ ਕਰਦੀ।
ਇਹ ਪੁੱਤ ਪਤਾ ਕੀ ਹੁੰਦਾ ਵਾ, ਤੇਰੀਆਂ ਤੇ ਨਨਾਣਾਂ ਹੁੰਦੀਆਂ, ਇਹ ਧੀਆਂ ਹੁੰਦੀਆਂ ਵਾ, ਪੁੱਤਾਂ ਵਰਗੀਆਂ ਹੁੰਦੀਆਂ। ਮੇਰੀ ਇਹ ਪੁੱਤ ਪਤਾ ਨਹੀਂ ਕੀ ਗੱਲ ਆ ਲੋਕਾਂ ਦੀ, ਕਿੱਦਾਂ ਦੇ ਮਨ ਆ, ਕਿੱਦਾਂ ਦੇ ਲੋਕਾਂ ਨੇ ਦਿਲ ਬਣਾਏ ਆ। ਤੇ ਜੇ ਨਿਆਣੀ ਚੱਲ ਵਿਚਾਰੀ ਗਾਂਹ ਪੜ੍ਹ ਲੂਗੀ, ਕੋਈ ਜ਼ਿੰਦਗੀ ਬਣ ਜੂ, ਕੋਈ ਘਰ ਚੰਗਾ ਲੱਭ ਜੂਗਾ। ਹੈਂ? ਨਹੀਂ ਤੇ ਸਾਰੀ ਉਮਰ ਲੋਕਾਂ ਦੀਆਂ ਗੱਲਾਂ
ਭਾਬੀ ਜੀ, ਮੈਂ ਨਹੀਂ ਵਿਆਹ ਕਰਾਉਣਾ, ਤੁਹਾਨੂੰ ਮੈਂ ਦੱਸਤਾ, ਮੈਂ ਨਹੀਂ ਅਜੇ ਵਿਆਹ।
ਕਮਲੀ ਨਾ ਹੋਵੇ।
ਨਹੀਂ ਭਾਬੀ ਜੀ, ਮੇਰਾ ਨਹੀਂ ਜੀ ਕਰਦਾ। ਤੁਸੀਂ ਇੰਨੇ ਚੰਗੇ ਹੋ, ਮੇਰਾ ਤੁਹਾਨੂੰ ਛੱਡ ਕੇ ਜਾਣ ਨੂੰ ਨਹੀਂ ਜੀ
ਲੈ ਦੱਸ, ਧੀਆਂ ਸਦਾ ਥੋੜੀ ਪੇਕਿਆਂ ਘਰ ਪੁੱਤ ਬੈਠੀਆਂ ਰਹਿੰਦੀਆਂ, ਕਮਲ ਨਹੀਂ ਮਾਰੀਦਾ ਹੁੰਦਾ।
ਭਾਬੀ ਜੀ, ਹੁਣ ਇਹ ਨਹੀਂ ਪਤਾ ਅੱਗੇ ਕਿੱਦਾਂ ਦੇ ਮਿਲ ਜਾਣ।
ਦੱਸ ਹੈ ਵੀ ਮੇਰੀ ਨਨਾਣ ਕਿਤੇ ਮਾੜੀ ਆ ਜਾਂ ਕਿਸੇ ਗੱਲੋਂ ਕੋਝੀ ਆ, ਹੈਂ? ਵੇਖੀਂ ਆ ਸੋਹਣਾ ਪ੍ਰਾਹੁਣਾ ਲੱਭਣਾ ਵਾ।
ਓਦਾਂ ਵੀ ਜਾਣ ਨੂੰ ਜੀ ਨਹੀਂ ਕਰਦਾ ਮੇਰਾ। ਕੀ ਪਤਾ ਕਿੱਦਾਂ ਦੇ ਮਿਲ ਜਾਣੇ ਅੱਗੋਂ।
ਮੇਰੀ ਸੁਣ ਗੱਲ, ਮੈਂ ਹਜੇ ਨਹੀਂ ਤੈਨੂੰ ਵਿਆਹੁਣਾ। ਮੈਂ ਤੇ ਆਪਣੀ ਧੀ ਨੂੰ ਅਫਸਰਾਣੀ ਬਣਾ ਕੇ, ਪੜ੍ਹਾ ਲਿਖਾ ਕੇ ਫੇਰ ਵਿਆਹੂੰ।
ਹਾਏ ਸੱਚੀ ਭਾਬੀ ਜੀ, ਕਿੱਡੇ ਚੰਗੇ ਹੋ।
ਹਾਂ, ਮੈਂ ਏਦਾਂ ਬਣਾਊਂ, ਪੜ੍ਹਾਊਂਗੀ।
ਓਏ ਕਿੱਡੇ
ਵੇਖੀਂ ਜਿਹੜਾ ਐ ਕਿਤੇ ਲਾਈਨ ਲੱਗ ਜੂ ਰਿਸ਼ਤਿਆਂ ਦੀ, ਵੇਖੀਂ ਮੈਂ ਪੂਰੇ ਟੌਰ ਨਾਲ ਵਿਆਹ ਕਰਨਾ, ਮੈਂ ਐਵੇਂ ਥੋੜੀ ਮੈਂ ਆਪਣੀ ਧੀ ਕੱਢ ਦੇਣੀ ਘਰੋਂ।
ਹਾਂਜੀ ਭਾਬੀ ਜੀ, ਸੱਚੀ ਕਿੰਨੇ ਚੰਗੇ।
ਨਾ, ਐਵੇਂ ਨਹੀਂ ਕਹੀਦਾ ਹੁੰਦਾ। ਦੱਸ, ਮੇਰਾ ਫਰਜ਼ ਬਣਦਾ, ਮੈਂ ਅਹਿਸਾਨ ਥੋੜੀ ਤੇਰੇ ਸਿਰ ਕਰਨ ਡਈ। ਕਮਲੀ ਨਾ ਹੋਵੇਂ, ਜਾ ਸੂਟ ਰੱਖ ਪਾ ਕੇ ਨਾ, ਮੈਂ ਕਾਲਜ ਜਾਣਾ ਈ ਪਾ ਕੇ।
ਠੀਕ ਹੈ ਭਾਬੀ ਜੀ। ਹਾਂ, ਕਿੱਡਾ ਸੋਹਣਾ ਸੂਟ ਮੇਰੇ ਫਰੈਂਡਾਂ ਨੇ ਵੇਖਿਆ।
ਮੈਂ ਨਾ, ਮੈਂ ਸੋਚਣ ਡਈ ਹਾਂ, ਤੇਰੇ ਜਿਹੜੇ ਤੂੰ ਪਹਿਲਾਂ ਸੂਟ ਪਾ ਕੇ ਜਾਂਦੀ ਆ ਨਾ, ਮੈਂ ਕਿਹਾ ਕਿੰਨੀ ਵਾਰੀ ਪਾ ਲਏ, ਬੁਰੇ ਜਿਹੇ ਲੱਗੀਦਾ ਵਾ। ਤੇ ਮੈਂ ਨਾ ਇੱਕ ਲਿਆਂਦਾ ਤੇ ਦੋ ਸਵੇਰੇ ਹੋਰ ਬਣਾ ਕੇ ਲਿਆਉਂਗੀ।
ਠੀਕ ਹੈ ਭਾਬੀ।
ਚੰਗਾ, ਤੇ ਸੋਹਣੇ ਸੂਟ ਪਾ ਕੇ। ਚੱਲ ਤੈਨੂੰ ਵੀ ਲੈ ਜਾਊਂਗੀ।
ਠੀਕ। ਭਾਬੀ ਜੀ, ਮੈਂ 2 ਮਿੰਟ ਲੰਮੇ ਪੈ ਲਾਂ, ਮੇਰਾ
ਸਿਰ ਪੀੜ ਹੁੰਦਾ। ਪੈ ਲਾ, ਪੈ ਲਾ। ਜਿੰਨਾ ਚਿਰ ਮਰਜ਼ੀ ਪੈ ਲਾ, ਜਿੰਨਾ ਤੇਰਾ ਜੀ ਕਰਦਾ ਨਾ, ਓਨਾ ਹੀ ਪੈ ਜਾ।
ਗਰਮੀ ਬੜੀ ਹੈ, ਮੈਂ ਤੁਹਾਡੇ ਨਾਲ ਬਾਅਦ ਚ ਕੰਮ ਕਰਾਉਣੀ ਉੱਠ ਕੇ।
ਮੇਰੀ ਸੁਣ ਗੱਲ ਪ੍ਰੀਤ, ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦਿਆ ਕਰ, ਤੇਰਾ ਤਾਂ ਦਿਮਾਗ ਪੜ੍ਹਾਈ ਨੇ ਕਿੰਨਾ ਖਾ ਲਿਆ ਵਾ।
ਪੜ੍ਹਦੀ ਵੀ ਆ ਮੈਂ, ਪਰ ਤੁਹਾਡੇ ਨਾਲ ਵੀ ਥੋੜੀ ਹੈਲਪ।
ਕੋਈ ਨਹੀਂ, ਮੈਂ ਆਪੇ ਕਰ ਲੈਣਾ, ਤੂੰ ਕੰਮ ਦੀ ਟੈਨਸ਼ਨ ਨਾ ਲਿਆ ਕਰ। ਤੇਰਾ ਵੀਰ ਵੀ ਮੈਨੂੰ ਇਹੋ ਗੱਲ ਕਹਿੰਦਾ, ਉਹ ਆਂਹਦਾ ਵੀ ਇਹਨੂੰ ਕੰਮ ਨਾ ਡਾਹਿਆ ਕਰ, ਕੰਮ ਆਪ ਕਰ ਲਿਆ ਕਰ, ਇਹਨੂੰ ਪੜ੍ਹ ਲੈਣ ਦੇ, ਇਹਦੀ ਜ਼ਿੰਦਗੀ ਬਣ ਜੂ, ਘਰ ਚੰਗਾ ਕੋਈ ਨੌਕਰੀ ਮਿਲ ਜੂਗੀ। ਤੇ ਮੇਰੀ ਸੁਣ ਗੱਲ, ਤੇ ਫਿਰ ਤੂੰ ਦੱਸ, ਤੇਰਾ ਨਹੀਂ ਸੋਚਣਾ, ਅਸੀਂ ਆਪਣੇ ਕੰਮ ਦਾ ਹੀ ਸੋਚੀ ਜਾਣਾ ਵਾ।
ਨਹੀਂ ਭਾਬੀ ਜੀ, ਕੋਈ ਨਹੀਂ, ਵੀਰ ਨੂੰ ਕਿਸੇ ਜੌਬ ਜਾਬ ਤੇ ਲਾ ਕੇ ਲੈਣ ਦਿਓ, ਫੇਰ ਆਪਾਂ ਮੇਰਾ ਅਜੇ ਮਸਾਂ ਭਾਬੀ ਜੀ ਘਰ ਦਾ ਹੀ ਗੁਜ਼ਾਰਾ ਹੁੰਦਾ ਵਾ।
ਕੋਈ ਨਹੀਂ, ਕੋਈ ਨਹੀਂ। ਤੂੰ ਇਹੀ ਮੇਰੀ ਸੁਣ ਗੱਲ, ਤੂੰ ਸਾਡੇ ਵਾਸਤੇ ਮਾੜੀ ਨਹੀਂ ਹੈ, ਸਾਡੇ ਵਾਸਤੇ ਕਰਮਾਂ ਵਾਲੀ ਆ। ਤੇਰੇ ਵੀਰ ਦਾ ਸੋਹਣਾ ਕੰਮ ਚੱਲਦਾ, ਸੋਹਣੀ ਆਪਣਾ ਰੋਟੀ ਪਾਣੀ ਚੱਲਣ ਡਿਆ ਵਾ, ਹੈਂ? ਤੇ ਤੇਰੇ ਕਰਕੇ ਹੀ ਆ। ਆਂਹਦੇ ਧੀਆਂ ਨੂੰ ਦਿੱਤਾ ਕਦੀ ਨਹੀਂ ਥੁੜਦਾ, ਇਹ ਸਿਆਣਿਆਂ ਦੇ ਕਹਾਵਤ ਏ।
ਹਾਂਜੀ ਭਾਬੀ।
ਜਾ, ਜਾ ਲੰਮੇ ਪੈ ਜਾ, ਮੈਂ ਵੇਖਾਂ ਕੋਈ ਸਬਜ਼ੀ ਦਾ।
ਤੇ ਭਾਬੀ ਜੀ, ਜਦੋਂ ਕੰਮ ਕਰਨਾ ਮੈਨੂੰ ਬੁਲਾ ਲਿਓ।
ਕੋਈ ਨਹੀਂ, ਮੈਂ ਬੁਲਾ
ਕੱਲੇ ਨਾ ਲੱਗੇ ਰਹੋ, ਗਰਮੀ ਬੜੀ ਹੈ। ਮੈਂ ਕਰਾ ਦੂੰਗੀ, ਅੱਜ ਸਵੇਰੇ ਛੁੱਟੀ ਹੈ ਮੈਨੂੰ।
ਕੋਈ ਨਹੀਂ, ਕੋਈ ਨਹੀਂ। ਚੰਗਾ, ਚੰਗਾ। ਲੰਮੇ ਪੈ ਜਾ, ਜਿੰਨਾ ਚਿਰ ਮਰਜ਼ੀ ਪੈ ਜਾ, ਇਹ ਨਾ ਮਨ ਚ ਸੋਚੀ ਜਾਈਂ, ਹਾਏ ਮੈਂ ਵੇਖਾਂ ਬਾਹਰ ਬਾਹਰ, ਕੁਛ ਨਹੀਂ ਹੁੰਦਾ, ਅਰਮਾਨ ਨਾਲ ਪੈ ਜਾ।
ਠੀਕ ਹੈ ਭਾਬੀ।
ਚਲ, ਵਿਚਾਰੀ ਦਾ ਸਿਰ ਪੀੜ ਜਿਹਾ ਹੁੰਦਾ, ਜੇ ਨਾ ਹਟਿਆ ਤੇ ਆਉਂਦੇ ਆ ਤੇ ਮੈਂ ਇਹਨਾਂ ਨੂੰ ਆਹਨੀ, ਇਹਨੂੰ ਪ੍ਰੀਤ ਨੂੰ ਦਵਾਈ ਦਵਾ ਲਿਆਓ ਜਾ ਕੇ। ਗਰਮੀ ਬੜੀ, ਨਿਆਣੀ ਪੜ੍ਹੀ ਜਾਂਦੀ ਰਹਿੰਦੀ ਤੇ ਸਿਰ ਤੇ ਦੁਖਣਾ ਹੀ ਆ। ਕੱਲ ਮੈਂ ਇਹਦੀ ਨਾ ਨਿਗਾਹ ਵੀ ਚੈੱਕ ਕਰਾਉਣੀ, ਕਿਤੇ ਪੜ੍ਹ ਪੜ੍ਹ ਕੇ ਨਿਗਾਹ ਨਾ ਘਟ ਗਈ ਹੋਵੇ ਇਹਦੀ। ਰੋਜ਼ ਹੀ ਕਹਿ ਛੱਡਦੀ, "ਭਾਬੀ ਮੇਰਾ ਸਿਰ ਪੀੜ ਹੁੰਦਾ, ਭਾਬੀ ਮੇਰਾ ਸਿਰ ਪੀੜ ਹੁੰਦਾ ਵਾ।" ਮੈਂ ਸਬਜ਼ੀ ਦਾ ਫਲ ਕਰਾਂ ਕੋਈ ਨਾ।
ਆਹ ਪਈਆਂ ਦੋ ਕੁ ਤੋੜੀਆਂ, ਗੰਢੇ ਜਿਹੇ ਪਾ ਕੇ ਬਣਾ ਨਾ ਲਈਏ ਕੁਛ। ਸਵੇਰ ਦੀ ਦਾਲ ਪਈ, ਸਵੇਰ ਦੀ ਦਾਲ ਬਣਾਈ ਸੀ ਮੈਂ ਬੰਦਿਆਂ ਜੋਗੀ। ਹੁਣ ਸਬਜ਼ੀ ਚੀਰ ਲਾਂ, ਮੈਂ ਤਾਂ ਲੰਮੇ ਪਈ ਘੜੀ। ਪ੍ਰੀਤ ਲੰਮੇ ਪਈ ਤੇ ਮੈਂ ਸਬਜ਼ੀ ਚੀਰ ਲਵਾਂ ਓਨਾ ਚਿਰ। ਉਹ ਸਬਜ਼ੀ ਪਈ ਓਦਾਂ ਤੇ ਮੈਂ ਕਿਹਾ ਚੱਲ ਵਰਤੀਆਂ ਸੁੱਕ ਜਾਣੀਆਂ ਵਾ, ਬਣਾ ਹੀ ਲੈਣੀ। ਮੈਂ ਓਦਾਂ ਤੇ ਸਬਜ਼ੀ ਪਈ ਆ, ਮੈਂ ਕਿਹਾ ਚੱਲ ਬਣਾ ਹੀ ਲੈਣੀ, ਇਹਨਾਂ ਵੀ ਪਈਆਂ ਪਈਆਂ ਸੁੱਕ ਹੀ ਜਾਣਾ ਤੇ ਅੱਗੇ ਨੀ ਸਬਜ਼ੀ ਅੰਤਰੀ ਕੋਈ ਲੱਥਦੀ।
ਕੀ ਕਰੀ ਜਾਂਦੇ ਕਰਮੋ?
ਲੈ, ਤੈਨੂੰ ਕਿੱਧਰੋਂ ਚੇਤਾ ਆ ਗਿਆ ਅੱਜ ਮੇਰੇ ਘਰ ਦਾ?
ਇਹ ਚੇਤਾ ਐਂ ਹੀ ਆ ਗਈ, ਮੈਂ ਕਿਹਾ ਚੱਲ ਹੋ ਕੇ ਆਵਾਂ ਕਰਮੋ ਕੋਲ। ਮੈਂ ਨਾ ਕੱਲ ਵੀ ਆਈ ਸੀ, ਕਿੱਥੇ ਗਈ ਹੈ ਕੱਲ? ਕੱਲ ਨਹੀਂ ਤੂੰ, ਮੈਂ ਬੂਹਾ ਬਾਵਾ ਖੜਕਾ ਕੇ ਮੁੜ ਗਈ।
ਕੱਲ ਮੈਂ ਸ਼ਹਿਰ ਨੂੰ ਗਈ ਹਾਂ, ਬਾਜ਼ਾਰ ਨੂੰ।
ਅੱਛਾ।
ਹਾਂ।
ਤੇ ਉਹ ਕਿਤੇ ਤੇਰੀ ਸ਼ੁਰਲੀ ਜਿਹੀ ਵੀ ਨਹੀਂ ਦਿਖੀ, ਨਨਾਣ ਤੇਰੀ, ਉਹ ਵੀ ਨਾ ਮੈਨੂੰ ਦਿਖੀ ਘਰੇ।
ਨਾ ਨੀ ਏਦਾਂ ਕਿਹਾ ਕਰ ਮੇਰੀ ਨਨਾਣ ਨੂੰ, ਉਹ ਤਾਂ ਜਾਂਦੀ ਕਾਲਜ ਜਾਂਦੀ, ਪੜ੍ਹਨ ਗਈ ਸੀ ਕੱਲ।
ਅੱਛਾ, ਅੱਛਾ।
ਹਾਂ।
ਹਜੇ ਤੀਕ ਜਾਂਦੀ ਕਾਲਜ?
ਤੇ ਹੋਰ ਕਿਉਂ, ਉਹਦੀ ਪੜ੍ਹਾਈ ਨਹੀਂ ਪੂਰੀ ਹੋਈ ਤੇ ਕੋਰਸ ਕਰਨ ਡਈ ਨਰਸਿੰਗ ਦਾ।
ਹਾਏ ਮੈਂ ਮਰ ਜਾਵਾਂ, ਤੇ ਉਹਦੇ ਤੇ ਪੈਸੇ ਵੀ ਬੜੇ ਲੱਗਦੇ ਹੋਣੇ ਆ।
ਜਾ ਨੀ ਭੈਣਾ, ਤੂੰ ਐਵੇਂ ਹਾਅ ਨਾ ਪਾਇਆ ਕਰ। ਦੱਸ, ਕੁੜੀ ਨੂੰ ਹੁਣ ਨਰਸਿੰਗ ਦੀ ਡਿਮਾਂਡ ਪਤਾ ਕਿੰਨੀ ਆ? ਅਸੀਂ ਕੁੜੀ ਘਲਾਉਣੀ ਬਾਹਰ, ਜਾਂ ਜੇ ਇੱਥੇ ਨੌਕਰੀ ਮਿਲ ਗਈ ਠੀਕ ਹੈ, ਨਹੀਂ ਤੇ ਅਸੀਂ ਬਾਹਰ ਘਲਾ ਦੇਣੀ ਆ। ਤੇ ਪੈਸਿਆਂ ਨੂੰ ਕੀ ਕਰਨਾ, ਨਿਆਣੀ ਦੀ ਜ਼ਿੰਦਗੀ ਬਣ ਜੂਗੀ।
ਤੂੰ ਤੇ ਐਂ ਕਰਨ ਡਈ ਹੁੰਦੀ ਜਿਵੇਂ ਤੇਰੀ ਆਪਦੀ ਧੀ ਹੁੰਦੀ ਹੈ, ਤੇ ਤੇਰੀ
ਮੇਰੀ ਆਪਣੀ ਆ ਨੀ, ਪਤਾ ਮੇਰਾ ਕਿੰਨਾ ਕਰਦੀ ਆ, ਮੇਰੀ ਆਪਣੀਆਂ ਤੋਂ ਵੀ ਵੱਧ ਕੇ ਆ। ਮਾੜਾ ਜਿਹਾ ਮੈਨੂੰ ਕਿਤੇ ਭਾਬੀ ਮੈਂ ਐਂ ਕਰ ਦੇਣੀ, ਐਂ ਕਰ ਦੇਣੀ, ਮਾੜਾ ਜਿਹਾ ਕੁਛ ਹੁੰਦਾ ਤੇ ਉਸੇ ਵੇਲੇ ਮੇਰੇ ਨਾਲ ਡਈ ਰਹਿੰਦੀ ਕੰਮ ਕਰਾਉਣ। ਹੁਣ ਵੀ ਸਿਰ ਪੀੜ ਹੁੰਦਾ ਤੇ ਲੰਮੇ ਪਈ ਤੇ ਫੇਰ ਵੀ ਆਂਹਦੀ, "ਭਾਬੀ ਮੈਨੂੰ ਦੱਸ ਦੇ ਕੰਮ।" ਮੈਂ ਕਿਹਾ, "ਨਹੀਂ, ਲੰਮੇ ਪੈ ਲੈਣ ਦੇ।" ਪਤਾ ਮੇਰੀ ਨਨਾਣ ਕਿੱਡੀ ਚੰਗੀ, ਨਨਾਣ ਨਹੀਂ, ਮੇਰੀ ਧੀ ਆ, ਐਵੇਂ ਨਾ ਤੂੰ ਗੱਲਾਂ ਕਰਿਆ ਕਰ।
ਦਾ ਨਾਂ ਲੈਣ ਡਈ ਆ ਨਾ।
ਹਾਂ।
ਬਾਅਦ ਚ ਨਹੀਂ ਬਾਂਹ ਫੜਾਉਂਦੀਆਂ, ਘਰ ਖਾਲੀ ਕਰਕੇ ਬਹਿ ਜਾਏਂਗੀ ਨਾ, ਪੈਸਾ ਲਾ ਕੇ ਬਾਹਰ ਕਿਤੇ ਸੌਖੀਆਂ ਨਹੀਂ
ਮੈਂ ਬਾਂਹ ਫੜ ਕੇ ਲੈਣੀ ਵੀ ਕੀ ਆ, ਆਪਣਾ ਘਰ ਬਾਹੂ, ਆਪਣੇ ਪੈਰਾਂ ਸਿਰ ਹੋ ਜੂ, ਘਰ ਚੰਗਾ ਮਿਲ ਜੂ। ਮੈਂ ਕੀ ਇਸ ਕਰਕੇ ਥੋੜੀ ਪੜ੍ਹਾਉਣ ਡਈ ਵੀ ਗਾਂਹ ਮੈਨੂੰ ਖਰਚੇ ਪਵਾਊਗੀ।
ਬਾਅਦ ਚ ਉਡੀਕੇਂਗੀ, ਉਹਨੇ ਕਹਿਣਾ ਇੱਥੇ ਕਿਹੜੀ ਮੇਰੀ ਮਾਂ ਵਾ, ਹੈਂ? ਉਹਨੇ ਨਹੀਂ ਬਾਅਦ ਚ ਆਉਣਾ।
ਇੰਨਾ ਮੈਨੂੰ ਮਾਣ ਹੈ ਆਪਣੀ ਨਨਾਣ ਤੇ।
ਚੱਲ ਅੱਗੇ ਤੇਰੀ ਮਰਜ਼ੀ ਕਰਨੀ, ਤੂੰ ਆਪਣੀ ਮਰਜ਼ੀ ਆ, ਮੇਰੀ ਤੇ ਸਲਾਹ ਦੇਣ ਦਾ ਫਰਜ਼ ਬਣਦਾ।
ਤੂੰ ਨਾ ਏਦਾਂ ਦੀਆਂ ਮਾੜੀਆਂ ਸਲਾਹਾਂ ਨਾ ਆਪਣੇ ਕੋਲ ਹੀ ਰੱਖਿਆ ਕਰ, ਜੇ ਸਲਾਹ ਦੇਣੀ ਹੁੰਦੀ ਕੋਈ ਚੱਜ ਦੀ ਦਿਆ ਕਰ।
ਤੂੰ ਤੇ ਉਹਦੀਆਂ ਚਾਰ ਕੁ ਵੰਡਣੀਆਂ ਦੇ ਤੇ ਉਹਨੂੰ ਤੋਰ।
ਕਿੱਥੇ ਤੋਰ?
ਵਿਆਹ ਕੇ ਤੇ ਮੈਂ ਤੇ ਲੈ ਕੇ ਆਈ ਤੈਨੂੰ ਦੱਸਾਂ ਰਿਸ਼ਤਾ, ਮੈਂ ਪਰਸੋਂ ਵੀ ਆਈ ਹਾਂ ਜ਼ਰੂਰੀ। ਤੇ ਮੈਂ ਆਹਨੀ ਹਾਂ ਵੀ ਮੈਂ ਇਹਦੇ ਨਾਲ ਗੱਲ ਕਰਕੇ ਆਊਂਗੀ।
ਮੇਰੀ ਸੁਣ ਗੱਲ, ਫੇਰ ਤੂੰ ਆਖਣਾ ਮੇਰੀ ਗੱਲ ਵਿੱਚ ਟੋਕਦੀ ਆ। ਤੇ ਤੈਨੂੰ ਮੈਂ ਰਿਸ਼ਤੇ ਬਾਰੇ ਕਿਹਾ ਸੀ ਵੀ ਤੂੰ ਪ੍ਰੀਤ ਦਾ ਰਿਸ਼ਤਾ ਲੈ ਕੇ ਆ?
ਨਹੀਂ, ਮੈਨੂੰ ਪਤਾ ਤਾਂ ਹੈਗਾ, ਹੁਣ ਬੁੱਢੀ ਕਰਕੇ ਵਿਆਹੁਣੀ।
ਹਾਏ ਨੀ, ਉਹ ਬੁੱਢੀ ਹੋ ਗਈ ਐ? ਹਜੇ ਉਹਦੀ ਉਮਰ ਹੀ ਕੀ ਐ? ਸਾਰੀ ਹਜੇ ਹੈਗੀ ਐ, 26ਵਾਂ ਸਾਲ ਤੈਨੂੰ ਐਰਕੀ ਲੱਗਾ।
ਹਾਏ ਮੈਂ ਮਰ ਜਾਂ, ਤੇ ਹਜੇ ਉਹ ਕੁੜੀ ਚਿੜੀ ਬੈਠੀ ਐ।
ਹਾਂ ਨੀ, ਇਹ ਬੁੱਢੇ ਹੋ ਜਾਈਦਾ ਦੱਸ, ਨਿਆਣੇ ਨੂੰ ਪੜ੍ਹਦੇ ਕਰਦਿਆਂ ਇੰਨੀ ਉਮਰ ਤੇ ਹੋ ਹੀ ਜਾਂਦੀ ਐ।
ਮੈਂ ਤੇ ਤੈਨੂੰ ਆਖਣ ਡਈ ਵੀ ਤੂੰ ਪੜ੍ਹਾਈ ਦੇ ਚੱਕਰਾਂ 'ਚ ਨਾ ਪੈ।
ਮੈਂ ਤਾਂ ਤੈਨੂੰ ਰਿਸ਼ਤਾ ਈ ਇੱਕ ਮੇਰੇ ਕੋਲ, ਜੇ ਤੇ ਕਰਨਾ ਈ, ਨਹੀਂ ਤੇ ਲੋਕਾਂ ਦੇ ਏਡੇ ਏਡੇ ਮੂੰਹ ਅੱਡੇ ਈ, ਤੇ ਸੌਖੀ ਬਚ ਜੇਂਗੀ, ਸੌਖਿਆਂ ਦੇ ਚਾਰ ਘੰਟੇ ਨੇ।
ਨਾ ਮੈਂ ਰਿਸ਼ਤਾ ਕਰਨਾ ਈ, ਨਾ ਮੈਂ ਪੁੱਛਣਾ ਈ ਵੀ ਕੌਣ ਆ, ਕੀ ਬਲਾ ਵਾ, ਕਿਹੜੀ ਓ, ਕਿਹੜੀ ਨਹੀਂ ਹੈਗੀ। ਤੇ ਨਾਲੇ ਤੂੰ ਨਾ ਮੇਰੀ ਐਵੇਂ ਨਨਾਣ ਦੇ ਗਾਂਜ ਨਾ ਕਰਿਆ ਕਰ। ਜਦੋਂ ਮੈਨੂੰ ਨਹੀਂ, ਮੈਂ ਘਰ ਦੇ ਵਿੱਚ ਮੈਨੂੰ ਨਹੀਂ ਕੋਈ ਤਕਲੀਫ, ਤੇ ਤੂੰ ਦੂਜੇ ਥਾਂ ਕੇ ਪੰਮੋ ਐਵੇਂ ਬਹੁਤੀਆਂ ਗੱਲਾਂ ਨਾ ਕਰਿਆ ਕਰ।
ਤੂੰ ਮੇਰੀ ਗੱਲ ਤੇ ਸੁਣ ਕਰਮੋ, ਤੈਨੂੰ ਮੈਂ ਗੱਲ ਸਮਝਾਉਣੀ ਇੱਕ।
ਨਹੀਂ, ਮੈਨੂੰ ਨਾ ਸਮਝਾ, ਮੈਂ ਸਮਝੀ ਆਂ ਸਾਰੀਆਂ ਗੱਲਾਂ।
ਮੇਰੀ ਗੱਲ ਤੇ ਸੁਣ ਤੂੰ, ਇਹ ਨਹੀਂ ਬਣਦੀਆਂ ਹੁੰਦੀਆਂ।
ਮੈਨੂੰ ਧੀ ਦੀ ਵੇਲਾ ਰੱਬ ਨੇ ਪੁੱਤ ਦਿੱਤਾ, ਮੈਨੂੰ ਬੜੀ ਧੀ ਦੀ ਰੀਝ ਹੁੰਦੀ ਤੇ ਧੀ ਦੇ ਰੂਪ 'ਚ ਮੈਨੂੰ ਇਹ ਮਿਲ ਗਈ ਆ।
ਤੂੰ ਕਿਹੜੇ ਮਗਰੇ ਹੀ ਆ ਗਈ ਆ? ਲੈ ਇਹਨੂੰ ਨਹੀਂ ਫੜਿਆ ਕਿ ਨਹੀਂ ਮਗਰੇ ਭੱਜ ਆਈ ਆ। ਤੇ
ਗਰਮੀ 'ਚ ਜਿਵੇਂ ਤੂੰ ਨਹੀਂ ਬਹਿੰਦੀ, ਉਹ ਵੀ ਨਹੀਂ ਬਹਿੰਦੀ।
ਨਹੀਂ, ਮੈਂ ਤਾਂ ਸਗੋਂ ਤੇਰਾ ਫਾਇਦਾ ਤੱਕਿਆ ਰਿਸ਼ਤਾ ਲੈ ਕੇ। ਕੱਲ ਵੀ ਮੈਂ ਗਰਮੀ 'ਚ ਮਰੀ, ਬੂਹੇ ਗਾੜੀਓਂ ਆਵਾਜ਼ਾਂ ਲਾ ਲਾ ਕੇ ਤੇ ਮੁੜ ਗਈ। ਮੈਂ ਕਿਹਾ ਲੱਗਦਾ ਨਹੀਂ ਕੋਈ ਘਰੇ
ਵੇਖ ਪੰਮੋ, ਏਦਾਂ ਬੁਰੇ ਲੱਗੀਦਾ। ਰਿਸ਼ਤੇ ਦੀ ਜੇ ਕਿਸੇ ਨੇ ਗੱਲ ਕਹੀ ਹੋਵੇ, ਫੇਰ ਬੰਦਾ ਕਰਦਾ, ਚੰਗਾ ਲੱਗਦਾ। ਜਦੋਂ ਮੈਂ ਤੈਨੂੰ ਕਿਹਾ ਹੀ ਨਹੀਂ ਤੇ ਤੇਰੇ ਨੂੰ ਕੀ ਲੋੜ ਪਈ ਮੇਰੀ ਨਨਾਣ ਦਾ ਰਿਸ਼ਤਾ ਲਿਆਉਣ ਦੀ?
ਤੂੰ ਮੇਰੀ ਗੱਲ ਤੇ ਸੁਣ, ਰਿਸ਼ਤਾ ਤੇ ਮੈਂ ਕਰਾਉਣੀ ਆ। ਥੋੜਾ ਜਿਹਾ ਮੁੰਡੇ ਦੇ ਦਿਮਾਗ 'ਚ ਫਰਕ ਵਾ ਬਾਕੀ।
ਹਾਏ ਨੀ ਤੇਰਾ ਬੇੜਾ।
ਤੇ ਪੈਲੀ ਬੰਨੇ ਵੇਖ ਲੈ ਜੇ ਮਰਜ਼ੀ ਉਹਦੇ।
ਨੀ ਤੇਰਾ ਬਹਿ ਜੇ ਬੇੜਾ, ਹੈਂ, ਮੇਰੀ ਨਨਾਣ ਕਾਣੀ ਕੋਝੀ ਆ? ਨੀ ਐਡੀ ਲੰਮੀ ਜਵਾਨ ਸੋਹਣੀ ਹੈ, ਰੰਗ ਰੂਪ ਦੀ ਸੋਹਣੀ। ਤੂੰ ਆਹ ਕਿਹੜੇ ਮੁੰਡੇ ਦੀ ਦੱਸ ਪਾਈ ਜਾਨੀ ਹੈਂ? ਜੇ ਤੂੰ ਆਪਣਾ ਹੀ ਕਿਸੇ ਦਾ ਕਰਨਾ ਹੋਵੇ ਤੇ ਇਹੋ ਜਿਹੇ ਘਰ ਵਿਆਹਵੇਂਗੀ ਉਹਨੂੰ? ਅੱਗ ਲਾਉਣੀ ਇਹੋ ਜਿਹੀ ਜਾਇਦਾਦ ਨੂੰ, ਜਿਹਦੇ ਨਾਲ ਉਮਰ ਕੱਟਣੀ ਉਹ ਹੀ ਨਾ ਚੰਗਾ ਹੋਇਆ ਤੇ।
ਮੈਂ ਤੇ ਤੈਨੂੰ
ਭੈਣਾ, ਪੈਲੀ 2 ਕਿੱਲੇ ਘੱਟ ਲੱਭਦੀ, ਜੇ ਰਿਸ਼ਤਾ ਕਰਾਉਣਾ ਈ ਤੇ ਮੇਰੇ ਘਰ ਆਈਂ, ਮੈਂ ਤੇਰਾ ਰੱਖਦੀ ਮਾਣ ਤਾਣ। ਮੇਰਾ ਤਾਂ ਪਹਿਲੀ ਦੀ ਗੱਲ, ਮੇਰਾ ਜੀ ਕਰਦਾ ਜੁੱਤੀ ਫੜਾਂ ਤੇ ਤੈਨੂੰ ਇੱਥੋਂ ਭਜਾਵਾਂ।
ਲੈ, ਮੈਨੂੰ ਏਦਾਂ ਬੋਲਦੀ ਤੂੰ ਉਹਦੇ 2 ਟਕੇ ਦੀ ਕੁੜੀ ਪਿੱਛੇ, ਹੈਂ?
ਆ ਜਾਣ ਹੀ, ਮੈਂ ਤੈਨੂੰ ਪਹਿਲਾਂ ਵੀ ਕਿਹਾ, ਉਹਨੂੰ 2 ਟਕੇ ਦੀ ਕੁੜੀ ਗਾੜੀ ਨਾ ਦੱਸੀਂ, ਤੈਨੂੰ ਮੈਂ ਦੱਸਾਂ। ਮੈਨੂੰ ਤੇ ਲੱਗ ਗਈ ਅੱਗ ਕੱਪੜਿਆਂ ਸਣੇ। ਹੈਂ, ਤੂੰ ਉਹਦੇ ਬਾਰੇ ਕਿੱਡਾ ਮਾੜਾ ਬੋਲਦੀ। ਜੇ ਰਿਸ਼ਤਾ ਲਿਆਉਣਾ ਈ, ਮੈਂ ਉਹਨੂੰ ਪੜ੍ਹਾਉਣਾ ਲਿਖਾਉਣਾ, ਅਫਸਰ ਬਣਾਉਣਾ, ਅਫਸਰ ਦਾ ਕਿਸੇ ਦਾ ਰਿਸ਼ਤਾ ਲਿਆਵੀਂ, ਫੇਰ ਮੇਰੇ ਘਰ ਵੜੀਂ ਤੇ ਵੜੀਂ ਨਾ।
ਨਹੀਂ ਬਣਨੀਆਂ, ਤੇਰੀਆਂ ਕੁੱਲੀਆਂ ਵਿਕ ਜਾਣੀਆਂ ਅਫਸਰ ਬਣਾਉਂਦੀ ਦੀਆਂ ਤੇ ਬਾਅਦ ਚ ਅਗਲੀ ਨੇ
ਵਿਕ ਜਾਣ, ਤੂੰ ਮੈਨੂੰ ਬਣਾ ਕੇ ਦੇਣੀ ਆ? ਭਾਵੇਂ ਸਾਰੀਆਂ ਵਿਕ ਜਾਣ, ਤੂੰ ਮੈਨੂੰ ਬਣਾ ਕੇ ਦੇਣੀ ਆ? ਤੂੰ ਮੇਰੀਆਂ ਕੁੱਲੀਆਂ ਵੱਲ ਹੀ ਵੇਖ ਲਿਆ, ਕੀ ਪਤਾ ਅਸੀਂ ਕਿਹੜੀ ਗੱਲੋਂ ਨਹੀਂ ਪਾਉਂਦੇ, ਸਾਡੇ ਕੋਲ ਕਿਹੜਾ ਕੁਝ ਹੈਗਾ ਨਹੀਂ ਗਾ।
ਬਾਅਦ ਚ ਅਗਲੀ ਨੇ ਲੱਤ ਮਾਰ ਕੇ ਤੇ ਗਾਂਹ ਜਾਣਾ ਈ ਜਹਾਜ਼ ਤੇ ਚੜ੍ਹ ਕੇ, ਤੇਰੇ ਵਰਗੀ ਨੂੰ ਨੀ ਪੁੱਛਣਾ ਕੁੱਲੀਆਂ ਵੇਚ ਕੇ ਤੇ ਤੂੰ ਉਹਦੇ ਤੇ ਲੱਭੇ। ਮੈਂ ਤਾਂ ਤੈਨੂੰ ਦਿੱਤੀ ਮੱਤ ਸਹੀ। ਗਾੜੀ ਅੱਗੇ ਕਰਮੋ ਤੇਰੀ ਮਰਜ਼ੀ, ਜੇ ਸਮਝਣਾ ਈ ਤੇ ਤਾਂ ਠੀਕ, ਨਹੀਂ ਸਮਝਣਾ ਨਾ ਠੀਕ, ਫਿਰ ਤੂੰ ਅੱਖਾਂ 'ਚ
ਆ ਵੇ ਤੇਰੇ ਅੱਗੇ ਹੱਥ ਜੋੜੇ, ਮੇਰਾ ਏਡਾ ਭਲਾ ਨਾ ਸੋਚਿਆ ਕਰ। ਜੇ ਬਹਿਣਾ ਈ ਕੋਈ ਚੱਜ ਦੀ ਗੱਲ ਕਰ, ਨਹੀਂ ਤੇ ਨਿਕਲਦੀ ਹੋ ਇੱਥੋਂ। ਫੜਾ ਭੈਣਾ ਇੱਧਰ। ਹਾਂ ਹਾਂ।
ਅਫਸਰ ਦੇ ਘਰ ਹੀ ਵਿਆਹੀ ਆ, ਕੁੱਲੀਆਂ ਨਹੀਂ।
ਅਫਸਰ ਦੇ ਘਰ ਹੀ ਵਿਆਹੂੰਗੀ।
ਤੇ ਕੁੱਲੀਆਂ ਪੈ ਨਹੀਂ ਦੀਆਂ ਤੇ ਉਹਦੇ ਤੇ ਇੰਨਾ ਇੰਨਾ ਲੱਖਾਂ ਖਰਚਾ ਲਾਈ ਜਾਂਦੀ।
ਕੁੱਲੀਆਂ ਵੀ ਪਾ ਲੂੰਗੀ, ਕੁੜੀ ਵੀ ਵਿਆਹੂੰਗੀ, ਸਭ ਕੁਝ ਕਰੂੰਗੀ, ਤੂੰ ਜਿਉਂਦੀ ਜਾਗਦੀ ਰਵੀਂ।
ਮੈਂ ਕਿਹਾ ਤੂੰ, ਮੈਂ ਇੱਥੇ ਤੂੰ ਅੱਖਾਂ 'ਚ ਘਸੁੰਨ ਦੇ ਕੇ ਰੋਣਾ ਈ।
ਆਹੋ, ਤੂੰ ਤੇ ਮੇਰੀ ਕੁੰਡਲੀ ਖੁਲਾਈ ਵੀ ਮੈਂ ਅੱਖਾਂ 'ਚ ਘਸੁੰਨ ਦੇ ਕੇ ਰੋਣਾ।
ਪੜ੍ਹਾਈਆਂ ਕਰਦੀ ਕਰਦੀ।
ਊਂ ਹੀ ਤੂੰ ਜਰਦੀ ਨਹੀਂ ਕਿ ਮੈਂ ਉਹਦੇ ਨਾਲ ਕਰਦੀ ਆ, ਉਹੀ ਉਹਨੂੰ ਮੈਂ ਨਿਆਣੀ ਨੂੰ ਧੱਕੇ ਮਾਰਦੀ, ਮੈਂ ਬੋਲ ਬੁਲਾਵਾ ਕਰਦੀ ਤੇ ਇਹੋ ਹੀ ਚੰਗੀ ਹਾਂ ਮੈਂ।
ਤੈਨੂੰ ਤਾਂ ਮੈਂ ਕਿਹਾ ਵੀ ਅੱਜ ਕੱਲ ਕੋਈ ਨਹੀਂ ਕਰਦਾ ਆ, ਤੂੰ ਹੀ ਹੂੰ। ਪਤਾ ਨਹੀਂ ਕੀ ਕਿਹੜੀ ਗੱਲੋਂ ਦਾ ਇੰਨਾ ਕਰੀ ਜਾਨੀ, ਇੰਨਾ ਕਰੀ ਜਾਨੀ। ਅੱਜ ਕੱਲ ਕੋਈ ਨਹੀਂ ਕਰਦਾ, ਇਹ ਤੇ ਸਕੀ ਮਾਂ ਨਹੀਂ ਕਰਦੀ। ਇਹ ਨਾਲ ਇਹ ਨਹੀਂ ਕਿਸੇ ਦੀਆਂ ਬਣਦੀਆਂ ਹੁੰਦੀਆਂ, ਬਾਅਦ 'ਚ ਪੜ੍ਹ ਲਿਖ ਕੇ ਜਹਾਜ਼ ਤੇ ਚੜ੍ਹ ਜਾਣ, ਪਿੱਛੋਂ ਨਹੀਂ ਕਿਸੇ ਨੂੰ ਪੁੱਛਦੀਆਂ। ਸੁਣੀਆਂ ਹੀ ਆ ਖਬਰਾਂ ਕਿੰਨੀਆਂ ਆਉਂਦੀਆਂ ਵਾ। ਅੱਗੇ ਤੇਰੀ ਮਰਜ਼ੀ ਆ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਜੋ ਕੁਛ ਹੋਣਾ ਮੇਰੇ ਨਾਲ ਹੋਣਾ, ਤੈਨੂੰ ਕਾਹਦੀ ਟੈਨਸ਼ਨ ਆ? ਚੁੱਕ ਕੁੜੀ ਨੂੰ ਆਪਣੀ ਤੇ ਤੁਰਦੀ ਬਣ।
ਜਾ।
ਚੰਗਾ, ਫਿਰ ਮੈਂ ਵੇਖੂੰਗੀ ਜੇ ਕੋਈ ਚੰਗਾ ਹੋਰ ਰਿਸ਼ਤਾ ਪਿਆ। ਫਿਰ ਦਾਜ ਵੱਲੋਂ ਸੋਚੀਂ, ਦਾਜ ਚੰਗਾ ਦੇਣਾ ਪੈਣਾ ਈ।
ਰਿਸ਼ਤਾ ਚੰਗਾ ਲਿਆਵੀਂ, ਕੀ ਕਰਨਾ ਕੀ ਨਹੀਂ ਕਰਨਾ ਮੇਰੇ ਤੇ ਛੱਡ ਦੇ, ਤੇਰੀ ਸਲਾਹ ਨਹੀਂ ਮੈਂ ਲੈਣੀ।
ਫ੍ਰੀ ਚ ਢੱਕੀ ਜਾਣਾ ਸੀ ਤੇ ਨਾਲੇ ਸੋਭਾ ਦੀ ਸੋਭਾ ਤੇ ਨਾਲੇ ਆਖਣਾ ਨਨਾਣ ਵਿਆਹਤੀ। ਇਹ ਤੇ ਤੈਨੂੰ ਨਾ 4 ਕਿੱਲੇ ਪੈਲੀ, ਥੋੜਾ ਜਿਹਾ ਮੁੰਡਾ ਜੀ ਹੈਗਾ। ਕੋਈ ਨਹੀਂ, ਇੰਨੇ ਪੈਲੀਆਂ ਦੇਣਾ ਕੱਖ ਨਹੀਂ ਪੈਣਾ।
ਨਹੀਂ, ਸੋਭਾ ਸਵਾਹ ਦੇ। ਮੁੰਡੇ ਦਾ ਦਿਮਾਗ ਖਰਾਬ ਹੈ, ਕੁੜੀ ਮੇਰੀ ਸਾਰੀ ਉਮਰ ਉੱਥੇ ਰੋਂਦੀ ਕੁਰਲਾਉਂਦੀ, ਮੇਰੇ ਜੀ ਨੂੰ ਰੋਂਦੀ ਵੀ ਭਰਜਾਈ ਨੇ ਮੇਰਾ ਆਹ ਸੋਚਿਆ, ਮੇਰਾ ਕਾਹਦਾ ਸੁੱਖ ਸੀ? ਕੀ ਪਤਾ ਉਹਦੇ ਵੰਡੇ ਰੱਬ ਨੇ ਮੇਰੇ ਚੋਂ ਕਿੱਦਾਂ ਕੱਢਣਾ। ਇਹੋ ਜਿਹੀਆਂ ਮੱਤਾਂ ਤੂੰ ਆਪਣੇ ਕੋਲ ਹੀ ਰੱਖਿਆ ਕਰ।
ਢੱਕੀ ਜਾਏਂਗੀ ਗਾੜੀ। ਚੱਲ ਹੁਣ ਤੈਨੂੰ ਮੈਂ ਪਾ ਦੂੰ ਟਰੱਕਾਂ ਵਾਲਿਆਂ ਨੇ ਦੱਸਾਂ, ਉਹਦੇ ਘਰ ਗੱਡੀ ਸਭ ਕੁਛ ਹੀ, ਦੇਣਾ ਕੱਖ ਨਹੀਂ।
ਮੈਂ ਨਹੀਂ ਇਹੋ ਜਿਹੀਆਂ ਗੱਡੀਆਂ
ਚੱਲ ਤੇਰੀ ਮਰਜ਼ੀ, ਫਿਰ ਮੈਂ ਵੇਖੂੰ ਜੇ ਕੋਈ ਚੰਗਾ ਘਰ ਦੀ ਦੱਸ ਪਈ ਤੇ ਫਿਰ ਮੈਂ ਆਊਂ ਲੈ ਕੇ।
ਚੱਜ ਦੀ ਗੱਲ ਕਰਿਆ ਕਰ ਜੇ ਆਉਣਾ ਹੁੰਦਾ, ਨਹੀਂ ਤੇ ਆਪਦੇ ਘਰ ਵਿਆਹ ਕਰ।
ਮੈਂ ਤੇ ਜੋ ਸੋਚਿਆ ਸੀ, ਉਹ ਤੇ ਹੋਇਆ ਹੀ ਨਹੀਂ। ਹੈਂ, ਇਹ ਤੇ ਬਾਹਲਾ ਹੀ ਕਰਦੀ ਏ। ਏਦਾਂ ਤੇ ਲੋਕੀ ਮਾਵਾਂ ਨਹੀਂ ਕਰਦੀਆਂ ਇੰਨਾ ਧੀਆਂ ਦਾ। ਮੈਂ ਤੇ ਆਖਿਆ, ਮੈਂ ਚੱਲ ਇਹਨੂੰ ਮਾੜਾ ਚੰਗਾ ਹੈ ਵੀ ਰਿਸ਼ਤੇਦਾਰੀ ਸੀ, ਕੁੜੀ ਚੱਲ ਚੰਟ ਸੀ, ਢੱਕਿਆ ਜਾਂਦਾ। ਇਹ ਤੇ ਕਿਤੇ ਵੱਡਿਆਂ ਨੂੰ ਹੱਥ ਪਾਉਂਦੀ, ਚੱਲ ਮੈਂ ਟਰੱਕਾਂ ਵਾਲਿਆਂ ਦੇ ਲੈ ਕੇ ਆਊਂ। ਆਪਦੀਆਂ ਤੇ ਕੁੱਲੀਆਂ ਚਾਰ ਪੈਣ ਨਹੀਂ ਡਈਆਂ, ਉਹਨੂੰ ਕੋਰਸ ਕਰਾਉਣੇ, ਜੱਜ ਬਣਾਉਣੇ, ਚੱਲ ਬਣਾਉਣ ਦੇ।
ਭਾਬੀ, ਤੇ ਸਬਜ਼ੀ ਚੀਰਨ ਡਏ?
ਆਹੋ, ਮੈਂ ਨਾ ਸਬਜ਼ੀ ਤੇ ਆਪਣੀ ਹੈਗੀ, ਸਾਰੇ ਬੰਦੇ ਲੱਗੇ ਨਾ ਝੋਨੇ ਚ ਗੰਦ ਕੱਢਣ ਡਏ ਆ।
ਹਾਂਜੀ।
ਤੇ ਮੈਂ ਕਿਹਾ ਹੈਗੀ ਆ।
ਮੈਂ ਤੁਹਾਨੂੰ ਕਿਹਾ ਸੀ ਮੈਨੂੰ ਬੁਲਾ ਲੈਂਦੇ, ਤੁਸੀਂ ਬੁਲਾਇਆ ਹੀ ਨਹੀਂ।
ਤੂੰ ਐਡੀ ਛੇਤੀ ਉੱਠ ਕੇ ਬਹਿ ਗਈ ਆ?
ਭਾਬੀ ਜੀ, ਗਰਮੀ ਬੜੀ, ਨੀਂਦ ਵੀ ਨਹੀਂ ਆਉਂਦੀ ਵੀ।
ਹਾਂ, ਮੈਂ ਤੇਰੇ ਵੀਰ ਨੂੰ ਕਿਹਾ ਸੀ ਏਸੀ ਲਵਾ ਲਈਏ, ਤੇ ਚੱਲ ਕੋਈ ਨਹੀਂ, ਹੁਣ ਗਾਂਹ ਨੂੰ ਲਵਾ ਲਾਂਗੇ, ਐਤਕੀ ਤੇ ਗਰਮੀ ਨਿਕਲ ਚੱਲੀ ਹਨਾ।
ਹਾਂਜੀ, ਕੋਈ ਨਹੀਂ ਭਾਬੀ ਜੀ।
ਹਾਂ।
ਜਦੋਂ ਪੈਸੇ ਹੋਣਗੇ ਵੀਰ ਨੇ ਆਪੇ ਹੀ ਲਵਾ ਲੈਣਾ।
ਤਾਂ ਹੀ ਮੈਂ ਵੀ ਪ੍ਰੀਤ ਜ਼ਿਆਦਾ ਤੰਗੀ ਜਿਹੀ ਨਹੀਂ ਦਿੰਦੀ, ਮੈਂ ਕਹਿੰਦੀ ਕੋਈ ਨਹੀਂ, ਆਪਣੇ ਘਰ ਦਾ ਗੁਜ਼ਾਰਾ ਸੋਹਣਾ ਚੱਲੀ ਜਾਂਦਾ। ਏਸੀਆਂ ਥੱਲੇ ਬਹਿ ਬਹਿ ਵੀ ਸਰੀਰ ਦਾ ਬੇੜਾ ਹੀ ਗਰਕ ਹੁੰਦਾ।
ਇੱਕ ਭਾਬੀ ਜੀ, ਕੋਈ ਆਇਆ ਸੀ? ਬੜੀ ਆਵਾਜ਼ ਜਿਹੀ ਆਈ ਜਾਂਦੀ, ਮੈਨੂੰ ਨੀਂਦ ਹੀ ਨਹੀਂ ਆਈ।
ਨਹੀਂ, ਉਹ ਨਾ ਆਈ ਸੀ ਗਵਾਂਢਣ ਤੇਰੀ ਉਹ ਭਰਜਾਈ ਦੂਜੀ।
ਭਾਬੀ? ਅੱਛਾ।
ਤਾਏ ਦੀ ਨੂੰਹ।
ਅੱਛਾ, ਅੱਛਾ।
ਉਹ ਆਈ ਸੀ, ਉਹ ਬੈਠੀ ਰਹੀ ਮੇਰੇ ਕੋਲ ਕਿੰਨਾ ਚਿਰ ਹੀ।
ਅੱਛਾ, ਕਿੱਧਰ ਆਏ ਭਾਬੀ?
ਨਹੀਂ, ਉਹ ਵੀ ਵਿਹਲੀ, ਤੈਨੂੰ ਪਤਾ ਤਾਂ ਹੈਗਾ ਪ੍ਰੀਤ ਦਾ ਸੁਭਾਅ ਜਿਹਾ, ਵਿਹਲੀ ਆਈ ਹੂੰ ਤੇਰਾ ਰਿਸ਼ਤਾ ਲੈ ਕੇ।
ਉਹ ਭਾਬੀ ਨੂੰ ਨਹੀਂ ਕੋਈ ਕੰਮ ਹੈਗਾ, ਉਹ ਤੇ ਭਾਬੀ ਕਦੀ ਕਿਸੇ ਦੇ ਘਰ ਰਿਸ਼ਤਾ ਲੈ ਕੇ ਚਲ ਜਾਂਦੀ, ਕਦੀ ਕਿਸੇ ਦੇ ਘਰ।
ਆਹੋ, ਆਂਹਦੀ ਇਹ ਤੂੰ, ਮੈਂ ਤੇ ਰਿਸ਼ਤਾ ਲੈ ਕੇ ਆਈ ਆ, ਤੂੰ ਆਪਣੀ ਨਨਾਣ ਵਿਆਹ ਦੇ, ਏਦਾਂ ਕਰ ਦੇ। ਮੈਂ ਕਿਹਾ ਦੱਸ, ਮੈਂ ਤੇ ਵੇਖ ਪ੍ਰੀਤ, ਜੇ ਤੇ ਮੈਂ ਉਹਨੂੰ ਕਿਹਾ ਹੋਵੇ ਫਿਰ ਤਾਂ ਰਿਸ਼ਤਾ ਲਿਆਉਂਦੀ ਵੀ ਚੰਗੀ ਲੱਗਦੀ ਹੈ। ਨਾ ਨਾ, ਮੈਂ ਕਿਹਾ ਮੈਂ ਨਹੀਂ ਕਰਨਾ, ਮੈਂ ਤੇ ਆਪਣੀ ਕੁੜੀ ਅਜੇ ਪੜ੍ਹਾਉਣੀ ਲਿਖਾਉਣੀ ਆ ਤੇ ਫੇਰ ਮੈਂ ਜਾ ਕੇ ਕਰਨਾ ਵਾ। ਨਹੀਂ, ਇਹ ਕਰ ਦੇ, ਮੁੰਡਾ ਬੜਾ ਵਧੀਆ ਈ। ਫੇਰ ਮੈਨੂੰ ਪਤਾ ਕੀ ਆਂਹਦੀ ਸੱਚ? ਆਂਹਦੀ ਮੁੰਡੇ ਦੇ ਦਿਮਾਗ 'ਚ ਫਰਕ ਤੇ ਪੈਲੀ ਬਥੇਰੀ ਆ।
ਹਾਂ ਭਾਬੀ ਜੀ, ਉਹਨੂੰ ਨਾ ਮੂੰਹ ਲਾਇਆ ਕਰੋ, ਵੇਖ ਲਾ ਕਿੱਦਾਂ ਦੀਆਂ ਗੱਲਾਂ ਕਰਦੀ। ਹਾਂ। ਮੈਂ ਏਦਾਂ ਦੀ ਦੱਸ, ਮੈਨੂੰ ਏਦਾਂ ਦੇ ਮੁੰਡੇ ਨਾਲ ਵਿਆਹੁਣਾ ਤੁਸੀਂ?
ਆਹੋ, ਨਾ ਨਾ ਧੀਏ, ਮੈਂ ਥੋੜੀ ਵਿਆਹੁਣਾ, ਮੈਂ ਤੇ ਕਦੀ ਵੀ ਨਾ ਇਹੋ ਜਿਹੇ ਪੱਛੀ ਲਾਵਾਂ, ਹੈਂ।
ਦਿਮਾਗ 'ਚ ਫਰਕ ਦੱਸ, ਮੇਰੀ ਨਨਾਣ ਜੋਗੇ ਇਹੋ ਜਿਹੇ ਰਹਿ ਗਏ ਆ? ਮੈਂ ਤਾਂ ਚੰਗੀ ਬੇਇੱਜ਼ਤੀ ਕਰਕੇ ਘਲਾਈ ਆ। ਮੈਂ ਕਿਹਾ ਜੇ ਰਿਸ਼ਤਾ ਹੀ ਲਿਆਉਣ ਲੱਗੀ, ਚੱਜ ਦਾ ਲਿਆਉਂਦੀ। ਪਹਿਲੀ ਗੱਲ ਤਾਂ ਤੈਨੂੰ ਮੈਂ ਕਿਹਾ ਹੀ ਨਹੀਂ, ਤੇਰਾ ਫਰਜ਼ ਹੀ ਨਹੀਂ ਬਣਦਾ ਮੇਰੀ ਨਨਾਣ ਵਾਸਤੇ ਰਿਸ਼ਤਾ ਲਿਆਉਣ ਦਾ।
ਨਹੀਂ ਭਾਬੀ ਜੀ, ਉਹਨਾਂ ਨੂੰ ਘੱਟ ਹੀ ਬੁਲਾਇਆ ਕਰੋ, ਮੈਂ ਵੀ ਬੜਾ ਉਹ ਐਵੇਂ ਕਦੀ ਕਿਸੇ ਦੇ ਘਰ ਰਿਸ਼ਤਾ ਲੈ ਕੇ ਚੱਲ ਜਾਂਦੇ, ਕਦੀ ਕਿਸੇ ਦੇ ਘਰ ਚੱਲ ਜਾਂਦੇ।
ਮੈਂ ਕਦੋਂ ਜਾਨੀ ਆ, ਆਪ ਆਈ। ਪਤਾ ਨਹੀਂ ਪ੍ਰੀਤ, ਤੂੰ ਜਦੋਂ ਜਾਨੀ ਨਾ, ਉਦੋਂ ਵੀ ਬੂਹੇ 'ਚ ਖਲੋ ਕੇ ਇਹਨੇ ਵੇਖਣਾ ਹੁੰਦਾ। ਮੈਨੂੰ ਤਾਂ ਸੱਚੀ ਡਰ ਲੱਗਾ ਰਹਿੰਦਾ ਵੀ ਤੂੰ ਕਿਤੇ ਇਹਦੀ ਨਜ਼ਰ ਤੋਂ ਬਚੀ ਰਵੇਂ।
ਭਾਬੀ ਜੀ, ਤੁਹਾਨੂੰ ਕਹਿੰਦੇ ਵੀ ਹੋਣੇ ਆ, ਤੂੰ ਆਪਣੀ ਨਨਾਣ ਨਾਲ ਇੰਨਾ ਕਿਉਂ ਕਰਦੀ, ਨਾ ਕਰਿਆ ਕਰ।
ਵੇ ਪ੍ਰੀਤ, ਜੋ ਮਰਜ਼ੀ ਕਹੀ ਜਾਵੇ, ਮੇਰੇ ਨੂੰ ਜੂੰ ਨਹੀਂ ਸਰਕਦੀ, ਠੀਕ ਆ ਨਾ? ਐਵੇਂ ਲੋਕਾਂ ਦੀ ਭੌਂਕਣਾ ਹੁੰਦਾ, ਭੌਂਕ ਕੇ ਚਾਰ ਦਿਨ ਗੱਲਾਂ ਕਰਕੇ ਆਪੇ ਚੁੱਪ ਕਰ ਜਾਂਦੇ ਆ। ਮੈਂ ਕਰਨੀ ਆਪਣੇ ਮਨ ਦੀ, ਮੈਂ ਕਿਸੇ ਦੀ ਨਹੀਂ ਸੁਣਨੀ। ਹਾਂ, ਐਵੇਂ ਨਾ ਤੂੰ ਟੈਨਸ਼ਨ ਲਿਆ ਕਰ। ਤੇ ਨਾ ਮੈਂ ਤੇਰਾ ਹਜੇ ਵਿਆਹ ਕਰਨਾ ਈ, ਤੈਨੂੰ ਮੈਂ ਹਜੇ ਪੜ੍ਹਾਉਣਾ ਲਿਖਾਉਣਾ ਕਿ ਜਿੱਦਣ ਕੋਈ ਨੌਕਰੀ ਮਿਲ ਗਈ, ਓਦਣ ਮੈਂ ਸੋਚਣਾ ਵੀ ਤੇਰਾ ਕੋਈ ਵਿਆਹ ਕਿਤੇ ਕਰਾਂ। ਇਹ ਨਾ ਆਖੀਂ ਵੀ ਮੇਰੀ ਮਾਂ ਨਹੀਂ ਤੇ ਭਰਜਾਈ ਨੇ ਮੇਰਾ ਸੋਚਿਆ ਕੱਖ ਨਹੀਂ। ਠੀਕ ਆ ਨਾ? ਜਿੱਥੇ ਜਾਵੇਂਗੀ, ਸੁੱਖ ਲਵੇਂਗੀ, ਮੇਰੀਆਂ ਵੀ ਆਂਦਰਾਂ ਨੂੰ ਠੰਡ ਪਊਗੀ ਵੀ ਮੇਰੀ ਧੀ ਨਨਾਣ ਜਿਹੜੀ ਸੌਖੀ ਆ।
ਸੱਚੀ ਭਾਬੀ ਜੀ?
ਹਾਂ। ਫੇਰ ਭੈਣਾ ਹੋਰ ਗੱਲ ਕਰ ਗਈ ਆ, ਆਂਹਦੀ ਆ, ਬਗਾਨੀ ਧੀ ਤੇ ਤੂੰ ਇੰਨਾ ਖਰਚਾ ਕਰਨ ਡਈ, ਕੁੱਲੀਆਂ ਤੇਰੇ ਕੋਲ ਪੈਣ ਨਹੀਂ ਡਈਆਂ। ਇਹ ਬਾਹਰ ਚਲ ਗਈ, ਇਹਨੇ ਤੇ ਤੈਨੂੰ ਪੁੱਛਣਾ ਦੱਸਣਾ ਨਹੀਂਗਾ, ਲੱਤ ਮਾਰੂਗੀ ਤੇਰੇ ਢੂੰਗੇ ਤੇ, ਤੇ ਤੂੰ ਫੇਰ ਬਹਿਣਾ ਵਾ ਇਹ?
ਨਹੀਂ ਭਾਬੀ ਜੀ।
ਆਪਣਾ ਘਰ ਬਣਾ, ਇਹ ਬਾਹਰ ਚਲ ਗਈ, ਇੱਕ ਵਾਰੀ ਜਹਾਜ਼ ਚੜ੍ਹ ਗਈ, ਮੁੜ ਕੇ ਨਹੀਂ ਪੁੱਛਣਾ। ਐਦਾਂ ਦੀਆਂ ਤੇ ਗੱਲਾਂ ਕਰਦੀ। ਦੱਸ, ਪੁੱਛਣਾ ਨਹੀਂ ਪੁੱਛਣਾ, ਇਹ ਮੇਰੀ ਸਿਰਦਰਦੀ, ਤੂੰ ਕੀ ਵਿੱਚੋਂ ਅੰਬ ਲੈਣੇ?
ਨਹੀਂ ਭਾਬੀ ਜੀ, ਮੇਰਾ ਤੁਹਾਡੇ ਤੋਂ ਬਗੈਰ ਕੌਣ ਆ? ਤਾਂ ਤੁਸੀਂ ਵੀਰ ਹੋ ਤੇ ਜਾਂ ਤੁਸੀਂ ਹੋ, ਹੋਰ ਮੇਰਾ ਕੌਣ ਆ ਜਿੱਥੇ ਮੈਂ ਚੱਲ
ਕੀ ਪਤਾ, ਪਾਗਲ ਜਿਹੀ ਤੇਰੀ, ਮੈਨੂੰ ਚੁੱਕਦੀ ਆ, ਪੁੱਠੀਆਂ ਮੱਤਾਂ ਦਿੰਦੀ ਮੈਨੂੰ। ਪਰ ਮੈਂ ਨਹੀਂ, ਨਹੀਂ, ਤੂੰ ਐਵੇਂ ਟੈਨਸ਼ਨ ਨਾ ਲਿਆ ਕਰ।
ਭਾਬੀ ਜੀ, ਤੁਸੀਂ ਉਹਨਾਂ ਦੀਆਂ ਗੱਲਾਂ 'ਚ ਨਾ ਆ ਜਾਓ ਪਲੀਜ਼। ਮੇਰਾ ਕੋਈ ਨਹੀਂ ਹੈਗਾ ਤੁਹਾਡੇ ਤੋਂ ਬਗੈਰ, ਮੈਂ ਕਿੱਥੇ ਜਾਊਂਗੀ?
ਨਹੀਂ, ਮੈਂ ਬੜੀ ਭੈੜੀ ਚੀਜ਼ ਆ, ਤੈਨੂੰ ਕੀ ਲੱਗਦਾ ਮੈਂ ਉਹਨਾਂ ਦੀਆਂ ਗੱਲਾਂ 'ਚ ਆ ਜਾਊਂਗੀ? ਕਦੀ ਵੀ ਨਹੀਂ ਆਉਂਦੀ।
ਉਹਨਾਂ ਨੂੰ ਮੂੰਹ ਹੀ ਨਾ ਲਾਇਆ ਕਰੋ ਤੁਸੀਂ।
ਹਾਂ, ਨਹੀਂ, ਨਹੀਂ, ਮੈਂ ਵੇਖ ਪ੍ਰੀਤ, ਮੈਂ ਤੈਨੂੰ ਪੜ੍ਹਾਉਣ ਲਿਖਾਉਣ ਡਈ, ਮੈਂ ਇਹ ਨਹੀਂ ਸੋਚਦੀ ਵੀ ਤੂੰ ਕੱਲ੍ਹ ਨੂੰ ਮੈਨੂੰ ਕਮਾ ਕਮਾ ਖਵਾਵੇਂ ਕਿੱਦਾਂ। ਮੈਨੂੰ ਇਹ ਆ ਕਿ ਤੇਰੇ ਸਿਰ ਤੇ ਮੰਮੀ ਨਹੀਂ ਹੈਗੀ, ਤੂੰ ਮਹਿਸੂਸ ਨਾ ਕਰੇਂ ਵੀ ਮੇਰਾ ਭਰਾ ਭਰਜਾਈ ਨੇ ਸੋਚਿਆ ਕੱਖ ਨਹੀਂ। ਜਿੱਥੇ ਵੀ ਰਵੇਂ, ਖੁਸ਼ ਰਵੇਂ, ਖੁਸ਼ ਰਵੇਂ।
ਮੇਰੀ ਜ਼ਿੰਦਗੀ ਆ, ਮੈਂ ਤੁਹਾਡੇ ਨਾਲ ਵਰਤੂੰਗੀ। ਤੁਸੀਂ ਤੇ ਮੇਰੀ ਮਾਂ ਹੋ, ਹੋਰ ਕੌਣ ਆ?
ਤੇ ਫੇਰ ਐਵੇਂ ਉਹਦਾ ਉਂਗਲਾਂ ਜਿਹੀਆਂ ਦਿੰਦੀ ਆ।
ਮਾਵਾਂ ਨੂੰ ਵੀ ਕਦੀ ਛੱਡਿਆ ਜਾਂਦਾ?
ਕੀ ਪਤਾ ਕਿੱਦਾਂ ਦੀ ਸੁਭਾਅ, ਕੀ ਇਹਦਾ ਸੁਭਾਅ ਤੇ ਕੀ।
ਉਹਨਾਂ ਨੂੰ, ਭਾਬੀ ਨੂੰ ਨਾ, ਉਹਨਾਂ ਦੀ ਮੈਨੂੰ ਲੱਗਦਾ ਉਹਨਾਂ ਨੂੰ ਨਾ ਵੀਰ ਨੂੰ ਕਹਿ ਕੇ ਆਉਣਾ ਪੈਣਾ ਵੀ ਇਹਨਾਂ ਨੂੰ ਸਾਡੇ ਘਰੇ ਆਉਣੋਂ ਹਟਾ ਦਿਓ।
ਹਾਂ।
ਪਤਾ ਨਹੀਂ ਉਹ ਏਦਾਂ ਕਿਉਂ ਕਰਦੇ, ਤੀਜੇ ਕੁ ਦਿਨ ਆ ਜਾਂਦੇ ਰਿਸ਼ਤਾ ਲੈ ਕੇ। ਉਹਨਾਂ ਨੂੰ ਪਤਾ ਨਹੀਂ ਕਿਉਂ ਮੈਂ ਇੰਨਾ ਦੁਖਦੀ। ਜੇ ਕਿਤੇ ਉਹਨਾਂ ਦੀ ਨਨਾਣ ਹੁੰਦੀ, ਮੈਨੂੰ ਤਾਂ ਲੱਗਦਾ ਉਹਨਾਂ ਨੇ ਫਾਹਾ ਹੀ ਦੇ ਦੇਣੀ ਸੀ ਉਹਨੂੰ, ਜਿੱਦਾਂ ਦੇ ਉਹਨਾਂ ਦਾ ਸੁਭਾਅ ਵਾ।
ਹੋਰ ਜਿੱਦਾਂ ਮੈਨੂੰ ਮੱਤਾਂ ਦਿੰਦੀ, ਉਹਨੇ ਲਿਹਾਜ਼ ਕਰਨਾ ਈ। ਮੇਰੀ ਸੁਣ ਗੱਲ, ਤੂੰ ਨਾ ਜਦੋਂ ਏਦਾਂ ਆਪਣੀ ਸਹੇਲੀ ਦੇ ਘਰੇ ਜਾਂਦੀ, ਉਹਨਾਂ ਦੇ ਘਰ ਰਾਹ ਚ ਆਉਂਦਾ ਵਾ, ਕਿਤੇ ਤੈਨੂੰ ਆਵਾਜ਼ ਮਾਰੇ, ਆਪਦੇ ਉਹਨਾਂ ਦੇ ਘਰ ਨਾ ਜਾਈਂ, ਕਿਤੇ ਤੇਰੇ ਪੈਰਾਂ ਦੀ ਮਿੱਟੀ ਨਾ ਚੁੱਕ ਲਏ।
ਆਵਾਜ਼ ਕੀ ਮਾਰਨੀ ਤੇ ਮੈਨੂੰ ਬੁਲਾਉਂਦੇ ਵੀ ਨਹੀਂ ਰਾਹ ਗਲੀ 'ਚ।
ਚਲ ਚੰਗਾ ਸਗੋਂ, ਉਹ ਚੰਗਾ ਹੀ ਸਗੋਂ ਨਹੀਂ ਬੁਲਾਉਂਦੇ। ਮੈਨੂੰ ਡਰ ਆਉਂਦਾ ਤੇਰੇ ਪੈਰਾਂ ਦੀ ਮਿੱਟੀ ਨਾ ਚੁੱਕ ਲੈਣ, ਕੋਈ ਤੈਨੂੰ ਚੀਜ਼ ਨਾ ਖਵਾ ਦੇਣ।
ਨਹੀਂ ਭਾਬੀ ਜੀ, ਮੈਂ ਉਹਨਾਂ ਦੇ ਘਰੇ ਜਾਂਦੀ, ਉਹ ਤੇ ਮੈਨੂੰ ਬੁਲਾਉਂਦੇ ਹੀ ਨਹੀਂ ਤੇ ਉਹ ਤੇ
ਪਰ ਮੇਰੀ ਇੱਕ ਗੱਲ ਪੱਲੇ ਬੰਨ੍ਹ ਲੈ, ਨਾ ਤੂੰ ਜਦੋਂ ਤੂੰ ਪਹਿਲੀ ਗੱਲ ਤਾਂ ਜਾਣਾ ਨਹੀਂ, ਤੇ ਫਿਰ ਦੂਜੀ ਗੱਲ ਤਾਂ ਉਹਦੇ ਕੋਲ ਚੀਜ਼ ਲੈ ਕੇ ਨਾ ਖਾਵੀਂ।
ਠੀਕ ਆ ਭਾਬੀ।
ਤੇ ਉਹ ਤਾਂ ਤੇਰੇ ਖੱਤੇ ਪਈ ਹੋਈ, ਆਪਣੇ ਘਰ ਦਾ ਬੇੜਾ ਗਰਕ ਨਾ ਕਰ ਦੇ, ਦਿਨ ਚੰਗੇ ਲੰਘਣ ਦੇ, ਮਹਾਰਾਜ ਚੰਗੇ ਲੰਘਾਵੇ ਆਪਣੇ।
ਨਹੀਂ ਭਾਬੀ ਜੀ, ਮੈਂ ਜੋ ਤੁਸੀਂ ਕਹੋਗੇ ਮੈਂ ਉਦਾਂ ਹੀ ਕਰੂੰਗੀ, ਮੈਂ ਨਹੀਂ ਉਹਦੇ ਕੋਲ, ਪਹਿਲੀ ਗੱਲ ਉਹ ਮੈਨੂੰ ਬੁਲਾਉਂਦੇ ਹੀ ਨਹੀਂ, ਜੇ ਮੈਨੂੰ ਬੁਲਾ ਵੀ ਲੈਣਗੇ ਮੈਂ ਕਦੀ ਨਹੀਂ ਉਹਨਾਂ ਕੋਲ ਚੀਜ਼ ਲੈ ਕੇ ਖਾਊਂਗੀ।
ਹਾਂ, ਚੱਲ ਕੋਈ ਨਹੀਂ, ਤੂੰ ਪੜ੍ਹ, ਮੈਂ ਨਾ ਸਬਜ਼ੀ ਸੁਬਜ਼ੀ ਧਰ ਲਾਂ। ਚੰਗਾ?
ਮੈਂ ਕਰਾਵਾਂ ਭਾਬੀ ਜੀ?
ਨਾ, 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 ਕੁਛ ਨਹੀਂ ਕਰਾਉਣਾ। ਤੂੰ ਪੜ੍ਹ ਤੂੰ।
ਭਾਬੀ ਜੀ, ਇਹ ਸਬਜ਼ੀ ਥੋੜ੍ਹੀ ਨਹੀਂ, ਹੋਰ ਲੈ ਆਓ।
ਨਹੀਂ, ਆਪਣੇ ਦਾਲ ਨਹੀਂ ਸਵੇਰੇ ਬਣਾਈ?
ਅੱਛਾ।
ਦਾਲ ਪਈ, ਫਿਰ ਐਵੇਂ ਇੰਨੀਆਂ ਸਬਜ਼ੀਆਂ ਧਰ ਧਰ ਕੀ ਕਰਨੀ ਆ? ਮੈਂ ਕਿਹਾ ਤੂੰ ਦਾਲ ਨਹੀਂ ਨਾ ਤੈਨੂੰ ਪਸੰਦ, ਮੈਂ ਤੇਰੇ ਕਰਕੇ ਬਣਾਉਣ ਲੱਗੀ, ਓਦਾਂ ਅਸੀਂ ਤੇ ਦਾਲ ਨਾਲ ਹੀ ਖਾ ਲੈਣੀ।
ਠੀਕ ਹੈ ਭਾਬੀ ਜੀ। ਤੇ ਭਾਬੀ ਜੀ, ਤੁਸੀਂ ਇਹ ਸਬਜ਼ੀ ਬਣਾ ਲਓ, ਮੈਂ ਆਟਾ ਗੁੰਨ ਦੇਣੀ।
ਨਾ, ਨਾ, ਤੇਰਾ ਪੇਪਰ ਹੈ, ਤੂੰ ਆਪੇ ਤਾਂ ਨਹੀਂ, ਮੇਰੇ ਪੇਪਰਾਂ ਦੀ ਡੇਟ ਸ਼ੀਟ ਆ ਗਈ, ਪੜ੍ਹ, ਪੜ੍ਹ।
ਕੋਈ ਨਹੀਂ ਭਾਬੀ ਜੀ, ਗਰਮੀ
ਪ੍ਰੀਤ, ਮੈਂ ਤੇਰੇ ਕਹਿ ਤਾ ਨਾ, ਪੜ੍ਹ ਜਾ ਕੇ ਆਪਣਾ, ਮੈਂ ਆਪੇ ਬਣਾ ਲੂੰਗੀ।
ਚਲੋ ਠੀਕ ਹੈ।
ਹਾਂ, ਲੈ ਮੈਂ ਗੰਢਾ ਚ ਲਿਆ ਕੇ ਤੇ ਚੀਰਾਂ। ਪੜ੍ਹ ਤੂੰ ਕਿਤਾਬਾਂ ਲੈ ਕੇ ਆਪਣੀ।
ਠੀਕ ਹੈ ਭਾਬੀ ਜੀ।
ਕੋਈ ਗੰਢਾ ਪਾ ਲੈਂਦੀ, ਸਬਜ਼ੀ ਤੇ ਥੋੜ੍ਹੀ ਜਿਹੀ ਆ। ਇੱਕ ਤੇ ਨਾ ਆਹ ਕੜਤ ਵੀ ਅੰਤਰੀ ਭੈੜੀ ਜਿਹੀ ਹੋ ਗਈ, ਇਹ ਵੀ ਮੈਂ ਸਵੇਰੇ ਜਾਣੀ ਆ, ਇਹ ਅਜੇ ਕਰਦਾਂ ਦੇ ਕੰਡਾ ਕੱਢਦੀ। ਆ ਪ੍ਰੀਤ ਜੋਗੀ ਵਾਧੂ ਬਣ ਜਾਣੀ। ਮੈਂ ਕਿਹਾ ਨਿਆਣੀ ਵਿਚਾਰੀ ਦਾਲ ਨਹੀਂ ਖਾਂਦੀ ਗੀ। ਤੇ ਕੀ ਐਵੇਂ ਫਿਰ ਜਿਹੜੇ ਬੰਦੇ ਨੂੰ ਸਬਜ਼ੀ ਨਹੀਂ ਪਸੰਦ, ਕਈ ਵਾਰੀ ਨਹੀਂ ਪਸੰਦ ਹੁੰਦੀ, ਇਹ ਚ ਕਾਹਦਾ ਵਾ। ਹਾਂ, ਮੈਂ ਇੱਥੇ ਰੱਖ ਲਈ ਹੁੰਦੀ ਆ। ਹਰੀ ਮਿਰਚ ਪਾਉਣੀ ਆ ਨਾ, ਪ੍ਰੀਤ ਨੂੰ ਲਾਲ ਨਹੀਂ ਪਸੰਦ, ਹਰੀ ਮਿਰਚ ਬੜੀ ਖੁਸ਼ ਹੋ ਕੇ ਖਾਂਦੀ ਹੈ। ਲੈ ਮੈਂ ਹਰੀ ਮਿਰਚ ਲੱਭ ਕੇ ਨਾ ਦੋ ਕੁ ਲੈ ਆਵਾਂ ਬਾਹਰੋਂ। ਆ ਕੇ ਤੜਕਾ ਲਾਵਾਂ।
ਨੀ ਕਰਮੋ, ਨੀ ਭੈਣ।
ਹੁਣ ਕੀ ਲੈਣ ਆਈ ਆ?
ਕਿੱਧਰ ਚੱਲੀ?
ਕੋਈ ਨਹੀਂ, ਮੈਂ ਤਾਂ ਏਦਾਂ ਹੀ ਬਾਹਰ ਕੰਮ ਹੀ ਚੱਲੀ ਸੀ, ਤੇ ਸਬਜ਼ੀ ਵੱਲ।
ਕੀ ਮੈਂ ਵੀ ਨਾ ਆਈ ਨੂੰ ਕੰਮ ਹੈਗਾ ਕੋਈ, ਸਬਜ਼ੀ ਸੁਬਜ਼ੀ ਲੱਗੀ ਆ?
ਸਬਜ਼ੀ ਵੱਲ ਹੀ ਚੱਲੀ।
ਅੱਛਾ, ਤੇ ਮੈਂ ਜਾਂਦੀ, ਨਾਲੇ ਮੇਰੀ ਗੱਲ ਤੇ ਗੌਰ ਕੀਤਾ ਹੀ ਮੇਰੇ।
ਵੇਖ ਪੰਮੋ, ਮੇਰੀ ਸੁਣ ਗੱਲ, ਤੂੰ ਆ ਸਿਆਣੀ ਬਿਆਣੀ, ਮੈਂ ਤੇਰੀ ਬੇਇੱਜ਼ਤੀ ਕਰਦੀ ਚੰਗੀ ਨਹੀਂ ਲੱਗਦੀ। ਜਦੋਂ ਤੈਨੂੰ ਮੈਂ ਉਦਣ ਜਵਾਬ ਦਿੱਤਾ ਸੀ ਤੇ ਹੁਣ ਵਾਰੀ ਵਾਰੀ ਗੱਲ ਕਰਦੇ ਬੰਦਾ ਚੰਗਾ ਲੱਗਦਾ ਵਾ, ਦੱਸ?
ਚੱਲ ਵੇਖ ਲੈ, ਮਰਜ਼ੀ ਤੇਰੀ ਗਾੜੀ। ਮੈਂ ਤਾਂ ਤੈਨੂੰ ਆਖਿਆ ਸੀ ਵੀ ਜੇ ਤੂੰ ਗੌਰ ਕਰ ਲੇਂਗੀ ਤੇ ਚੰਗੀ ਰਵੇਂਗੀ, ਤੇ ਕੱਲ ਨੂੰ ਤੂੰ ਇਸੇ ਮੂੰਹ ਨਾਲ ਹੀ ਆਖ ਕੇ ਮੇਰੇ ਤੇ ਢਿੱਲੇ ਜਿਹੇ ਆਖਣਾ ਕਿ ਤੂੰ ਸੱਚੀਆਂ ਹੀ ਕਹਿੰਦੀ ਸੀ। ਗਾੜੀ ਮਰਜ਼ੀ ਤੇਰੀ, ਮੇਰੀ ਤਾਂ ਮੱਤ ਦੇਣ ਦਾ ਫਰਜ਼ ਬਣਦਾ, ਚੱਲ ਮਾੜਾ।
ਤੈਨੂੰ ਮੱਤ ਦੇਣ ਨੂੰ ਕਿਹਾ ਕਿੰਨੇ ਆ ਵੀ ਤੂੰ ਮੈਨੂੰ ਮੱਤ ਦੇ? ਤੇਰੀ ਮੱਤ ਕਿਸੇ ਨੇ ਲਈ ਆ?
ਆ ਵੇਖ ਲਾ, ਮੈਂ ਜੀ 10ਵੀਂ ਚ ਪੜ੍ਹਦੀ ਜਦੋਂ ਮੈਂ ਵਿਆਹੀ ਆ ਮੇਰੀ ਨਨਾਣ, ਉਹ ਸੱਸ ਵੀ ਹੈਗੀ ਮੇਰੀ। ਮੈਂ ਮਾਤਾ ਨੂੰ ਵੇਖ, ਮਾਤਾ ਵੀ ਆਂਹਦੀ, ਆਹੋ। ਮੈਂ ਅੱਜ ਕੱਲ੍ਹ ਪੜ੍ਹਾਈਆਂ ਪੜੂਈਆਂ ਕੋਈ ਨਹੀਂ ਹੁੰਦੀਆਂ। ਮੈਂ ਤਾਂ ਦੇ ਕੇ ਮੈਂ ਸੱਸ ਨੂੰ ਕਹਿ ਕਰਾ ਕੇ ਤੇ ਮੈਂ ਤੇ
ਤਾਂਹੀਓ ਵਿਚਾਰੀ ਰੋਂਦੀ ਤੇਰੇ ਜੀ ਨੂੰ, ਜਦੋਂ ਕੁੜੀ ਆਉਂਦੀ ਭੁੱਬੀ ਭੁੱਬੀ ਰੋਂਦੀ, ਕਿਤੇ ਚੱਜ ਨਾਲ ਪੁੱਛਦੀ ਨਹੀਂ, ਦੱਸਦੀ ਨਹੀਂ। ਤੇਰੇ ਵਰਗੀਆਂ ਭਰਜਾਈਆਂ ਨੇ ਰਿਸ਼ਤੇ ਖਰਾਬ ਕੀਤੇ ਆ। ਰਿਸ਼ਤਿਆਂ ਤੋਂ ਲੋਕਾਂ ਦਾ ਯਕੀਨ ਉੱਠ ਗਿਆ ਵਾ। ਲੋਕੀ ਸਭ ਭਰਜਾਈਆਂ ਨੂੰ ਮਾੜਾ ਹੀ ਕਹਿਣ ਡੈ ਪਏ ਆ ਵੀ ਨਨਾਣਾਂ ਦਾ ਭਰਜਾਈਆਂ ਤੇ ਮਾੜਾ ਸਲੂਕ ਹੁੰਦਾ ਵਾ।
ਤੈਨੂੰ ਤਾਂ ਦੱਸਾਂ ਨਾ, ਭਾਵੇਂ ਤੂੰ ਲੱਖ ਚੰਗੀ ਬਣ ਲਾ, ਭਰਜਾਈਆਂ ਦਾ ਰਿਸ਼ਤਾ ਹੀ ਮਾੜਾ ਵਾ। ਭਾਵੇਂ ਲੱਖ ਚੰਗੀ ਬਣ ਲਾ, ਮਾੜੀਆਂ ਦੀਆਂ ਮਾੜੀਆਂ ਹੀ ਰਹਿਣਾ।
ਤੇਰੇ ਵਰਗੀਆਂ ਮਾੜਾ ਬਣਾਉਂਦੀਆਂ ਵਾ, ਹਾਰੀ ਸਾਰੀ ਮਾੜੀ ਨਹੀਂ ਹੁੰਦੀਆਂ। ਤੇਰੇ ਵਰਗੀਆਂ ਰਿਸ਼ਤਿਆਂ ਨੂੰ ਬਦਨਾਮ ਕਰਦੀਆਂ, ਤੇਰੇ ਵਰਗੀਆਂ ਹੀ ਰਿਸ਼ਤਿਆਂ ਤੇ ਯਕੀਨ ਨਹੀਂ ਰਹਿਣ ਦਿੰਦੀਆਂ ਈਆਂ।
ਚੱਲ ਨੀ ਛੱਡ ਫਿਰ, ਕੋਈ
ਤੂੰ ਤੇ ਕਰਨਾ ਹੀ ਕਰਨਾ, ਨਾਲ ਤੂੰ ਆਪਣਾ ਬੰਦਾ ਵੀ ਮਗਰ ਲਾਇਆ, ਉਹ ਵੀ ਆਪਣੀ ਭੈਣ ਨੂੰ ਪੁੱਛਦਾ ਦੱਸਦਾ ਨਹੀਂ। ਕਮ ਸੇ ਕਮ ਉਹਨੂੰ ਤੇ ਸ਼ਰਮ ਚਾਹੀਦੀ ਹੈ ਨਾ ਵੀ ਮੇਰੀ ਭੈਣ ਆ, ਮੈਂ ਹੀ ਰਲ ਕੇ ਮੇਰੇ ਨਾਲ ਜੰਮੀ।
ਉਹਨੂੰ ਘਰ ਲੱਭਤਾ, ਠੀਕ ਆ, ਉਹ ਆਪਦੇ ਘਰੇ ਖਾਵੇ ਪਕਾਵੇ ਜਿੱਦਾਂ ਦੀ ਮਰਜ਼ੀ, ਹੁਣ ਘਰ ਲੱਭਤਾ, ਅਗਲੀ ਨੇ ਆਪਣੇ ਘਰ ਰਹਿਣਾ।
ਹੁਣ ਤੂੰ ਵੀ ਤੇ ਕਿਸੇ ਦੀ ਧੀ ਆ, ਤੂੰ ਕਿਉਂ ਭੱਜ ਭੱਜ ਪੇਕੇ ਜਾਨੀ? ਮੈਂ ਵੀ ਤੇ ਕਿਸੇ ਦੀ ਧੀ ਆ, ਮੈਂ ਕਿਉਂ ਭੱਜ ਭੱਜ, ਮੈਂ ਜੇ ਮੇਰੀ ਮਾਂ ਤੇਰੀਆਂ ਭਰਜਾਈਆਂ ਚੰਗੀਆਂ ਹੋਣ, ਤੂੰ ਨਾ ਗਾਂਹ ਕਿਸੇ ਨਾਲ ਚੰਗੀ
ਭਰਜਾਈਆਂ ਤੇ ਵਾਧੂ ਚੰਗੀਆਂ ਮੇਰੀਆਂ। ਪੈਰਾਂ ਥੱਲੇ ਤਲੀਆਂ ਧਰਦੀਆਂ ਨੇ ਮੇਰੀਆਂ।
ਤੇ ਤੇਰੀਆਂ ਤਲੀਆਂ ਦੁਖਦੀਆਂ ਉਹਦੇ ਥੱਲੇ ਰੱਖਣ ਲੱਗੀਆਂ?
ਨਹੀਂ, ਹੈ ਹੀ ਏਦਾਂ ਦੀ ਚੁੰਝੋ ਜੀ, ਪਤਾ ਕਿੱਡੀ ਮਾਂ ਉਹਦੀ ਬਥੇਰੀ ਮਿਲਦੀ ਵਰਤਦੀ ਆ। ਵੀ ਮਾਂ ਹੈਗੀ ਤੇ ਮੈਨੂੰ ਕੀ ਲੋੜ ਵਾ ਕਰਨ ਦੀ, ਹੈਂ?
ਨਾ, ਨਾ, ਤੂੰ ਭਾਵੇਂ ਮਾਂ
ਵੱਜਣਾ ਤੇ ਨਨਾਣ ਦੀ ਨਨਾਣ ਹੀ ਆ। ਆਹ ਮੇਰੀਆਂ
ਉਹ ਤੇ ਫਿਰ ਰਿਸ਼ਤਾ ਜਿਹੜਾ ਨਨਾਣ ਦਾ ਨਨਾਣ ਹੀ ਕਹਿਣਾ।
ਕਰਦੀ ਆ, ਤੇਰੀ ਤਾਂ ਧੀ ਹੈ ਨਹੀਂ, ਮੇਰੀਆਂ ਤਾਂ ਧੀਆਂ ਹੈਗੀਆਂ, ਹੈਂ?
ਅੱਛਾ, ਧੀਆਂ ਹੋਣ ਤੇ ਨਨਾਣਾਂ ਨੂੰ ਘਰੋਂ ਕੱਢ ਦਈਦਾ ਵਾ?
ਤੇ ਹੋਰ ਇੰਨੇ ਨੇ ਹੁਣ ਗਾਂਹ ਦੀ ਗਾਂਹ ਆਪਣੀ ਪੀੜ੍ਹੀ ਵਰਤਿਆ ਜਾਵੇ ਤੇ ਇੰਨਾ ਹੀ ਬੜਾ। ਹੁਣ ਪਿਛਲੀ ਪੀੜ੍ਹੀ ਨੂੰ ਲੈ ਕੇ ਨਨਾਣਾਂ
ਜਿੱਦਣ ਤੇਰੀ ਭਰਜਾਈ ਨੇ ਤੈਨੂੰ ਕੀਤੀ ਨਾ ਕੋਈ ਗੱਲ, ਉਦਣ ਤੇਰੇ ਖਾਨੇ 'ਚ ਪੈਣੀ ਆ, ਓਨਾ ਚਿਰ ਨਹੀਂ ਪੈਣੀ। ਤੇ ਇਹੋ ਜਿਹੀਆਂ ਮੱਤਾਂ ਮੈਨੂੰ ਘੱਟ ਹੀ ਦਿਆ ਕਰ। ਜਿੱਦਾਂ ਦਾ ਸਾਡਾ ਘਰ ਚੱਲਦਾ, ਚੱਲਣ ਦੇ, ਤੇਰੇ ਅੱਗੇ ਹੱਥ ਜੋੜੇ, ਨਾ ਏਦਾਂ ਕਰਿਆ ਕਰ।
ਚੱਲ ਅੱਗੇ ਤੇਰੀ ਮਰਜ਼ੀ, ਮੈਂ ਤਾਂ ਤੈਨੂੰ ਕਹਿ ਤਾ।
ਮੇਰੀ ਨਨਾਣ ਮੇਰੀ ਧੀ ਆ, ਮੈਂ ਜੇ ਮੇਰੀ ਆਪਣੀ ਧੀ ਵੀ ਹੁੰਦੀ ਨਾ, ਮੈਂ ਖਰੇ ਉਹਦਾ ਵੀ ਨਾ ਇੰਨਾ ਕਰਦੀ ਜਿੰਨਾ ਮੈਂ ਇਹਦਾ ਕਰਦੀ।
ਵੱਜਣਾ ਤੇ ਭਰਜਾਈ ਆ, ਜਿੰਨਾ ਮਰਜ਼ੀ ਕਰ ਲਾ, ਮਾਂ ਤੇ ਬਣ ਨਹੀਂ ਚੱਲੀ। ਆਪਣੀ ਆਪਣੀ ਹੁੰਦੀ ਆ।
ਤੂੰ ਮੇਰਾ ਕਿਉਂ ਸਿਰ ਖਾਂਦੀ ਰਹਿੰਦੀ?
ਪਰ ਉਹਨੇ ਨਹੀਂ ਧੀ ਬਣਨਾ। ਇੱਥੇ ਤੂੰ ਤੇ ਇੱਥੇ ਮੈਂ।
ਤੂੰ ਮੈਨੂੰ ਦੱਸ ਵੀ ਤੂੰ ਮੈਥੋਂ ਕੀ ਲੈਣਾ ਦੇਣਾ? ਤੂੰ ਮੇਰਾ ਘਰ ਛੱਡ ਦੇ ਆ, ਤੇਰੇ ਅੱਗੇ ਹੱਥ ਜੁੜੇ, ਛੱਡ ਦੇ।
ਚੱਲ ਚੰਗਾ ਫਿਰ, ਕੀ ਸਬਜ਼ੀ ਲੈਣ ਚੱਲੀ ਆ, ਮੈਂ ਵੀ ਵੇਖ ਲਿਆਵਾਂ ਕਿਤੇ।
ਨਹੀਂ, ਨਹੀਂ, ਸਬਜ਼ੀ ਨਹੀਂ ਕੋਈ ਵੀ ਉੱਥੇ ਹੈਗੀ। ਮੈਂ ਤੇ ਮਿਰਚਾਂ ਲੈਣ ਦੋ ਕੁ ਚੱਲੀ, ਮੈਂ ਪ੍ਰੀਤ ਹਰੀ ਮਿਰਚ ਦੀ ਸਬਜ਼ੀ ਪਸੰਦ ਕਰਦੀ ਆ, ਉਹ ਦੂਜੀ ਲਾਲ ਨਹੀਂ ਖਾਂਦੀ।
ਗਰਮੀ ਚ ਤੇ ਪ੍ਰੀਤ ਵਾਸਤੇ ਮਿਰਚਾਂ ਲੈਣ ਚੱਲੀ ਆ। ਹਾਏ ਮੈਂ ਮਰ ਜਾਵਾਂ। ਤੈਨੂੰ ਤਾਂ ਮੈਨੂੰ ਲੱਗਦਾ ਉਹਨੇ ਘੋਲ ਕੇ ਹੀ ਕੁਛ ਪਿਆਇਆ।
ਹੈਂ? ਪਿਆਇਆ, ਮੈਂ ਤਾਂ ਨਹੀਂ, ਉਹੀ ਜੜੀ ਬੂਟੀ ਕਿਤੇ ਤੈਨੂੰ ਵੀ ਦੇ ਦੇ ਤੇ ਤੇਰੀ ਵੀ ਅਕਲ ਟਿਕਾਣੇ ਆ।
ਇੰਨੀ ਤੇ ਮੈਂ ਕਿਸੇ ਦੀ ਨਹੀਂ ਵੇਖਿਆ ਬਣਦੀ। ਇੰਨੀ ਆਈ ਇਹ ਵੀ ਇੰਨੀ ਆ ਰਲ ਕੇ ਲੰਘਦਾ। ਇੱਥੇ ਨਹੀਂ ਮੇਰੀ ਦਾਲ ਗਲਣੀ। ਮੈਂ ਤੇ ਆਖਿਆ ਸੀ ਚੱਲ ਮੇਰੀ ਰਿਸ਼ਤੇਦਾਰੀ ਚ ਹੋ ਜੂ, ਕੁੜੀ ਚੰਟ ਵਾ, ਚੱਲ ਮੁੰਡਾ ਮਾੜਾ ਜਿਹਾ ਸਿਧਰਾ ਵਾ ਤੇ ਕੋਈ ਨਹੀਂ ਘਰ ਲੈ ਕੇ ਚੱਲ ਪਊਗੀ। ਪਰ ਇਹਨੇ ਕਿੱਥੇ, ਇਹ ਤੇ ਮਾਵਾਂ ਤੋਂ ਪਰੇ ਕਰਦੀ ਉਹਨੇ, ਇਹਨੇ ਨਹੀਂ ਮੈਨੂੰ ਰਿਸ਼ਤਾ ਦੇਣਾ, ਖਹਿੜਾ ਛੱਡਣਾ ਹੀ ਪੈਣਾ। ਇਹ ਤੇ ਕਿਤੇ ਆਖਰ ਨੂੰ ਮਾਵਾਂ ਤੋਂ ਵੱਧ ਕਰਦੀ ਆ। ਵਾਕਈ ਨੀ, ਭਰਜਾਈ ਤੇ ਬੜੀ ਚੰਗੀ ਆ, ਤਾਂ ਹੀ ਲੋਕੀ ਘਰ ਘਰ ਗੱਲਾਂ ਕਰਦੇ ਆ, ਇਹਨੇ ਤੇ ਮਾਂ ਬਣ ਕੇ ਵਿਖਾਤਾ। ਸਹੀ ਗੱਲ ਈ, ਕੀਤੀ ਤੇ ਏਦਾਂ ਹੀ ਮਾਵਾਂ ਤੋਂ ਵੀ ਵੱਧ ਕਰਦੀ। ਚੰਗਾ ਮੈਂ ਜਾਵਾਂ ਘਰੇ, ਬਣਦੀ ਕਿਸੇ ਦੀ ਬਣਦੀ ਏ।